8 ਕਨਾਲਾਂ ਦਾ ਕਿੱਲਾ ਜਾਂ 12 ਕਨਾਲਾਂ ਦਾ ਕਿੱਲਾ ਆ?
ਇੱਧਰ ਟੋਟਲ ਕਨਾਲਾਂ ਹੀ ਚੱਲਦੀਆਂ ਨੇ, ਕਿੱਲੇ ਨਹੀਂ ਚੱਲਦੇ। ਸਾਨੂੰ ਜਿਹੜਾ ਜੰਗਲ 'ਚੋਂ ਘਾਹ ਵੀ ਕੱਟਣਾ ਨਾ, ਉਹਦੇ ਲਈ ਵੀ ਅੰਗਰੇਜ਼ਾਂ ਦੇ ਟਾਈਮ ਦੇ ਉਹੀ ਕਾਨੂੰਨ ਚੱਲਿਆ ਇਹਨੇ, ਕਟਾਰ ਧਾਰਾ ਸੀ ਉਸ ਟਾਈਮ। ਵੇਚਣ ਦਾ ਰੀਜਨ ਵੀ ਤੰਗੀਆਂ, ਕੋਈ ਰਾਹ ਰਸਤੇ ਨਹੀਂ ਭਾਗੀ 'ਚ।
ਉਹਦਾ ਪਹਾੜ ਕਹਿੰਦੇ 1.25 ਲੱਖ ਨੂੰ ਕਿੱਲਾ ਮਿਲਦਾ ਰਿਹਾ ਇੱਥੇ।
ਮਿਲਦਾ ਰਿਹਾ, ਹਾਂ ਮਿਲਦਾ ਰਿਹਾ। ਇਸ ਤੋਂ ਵੀ ਘੱਟ ਵਿਕਿਆ, 30-30 ਹਜ਼ਾਰ ਨੂੰ ਵੀ ਕਿੱਲਾ ਵਿਕਿਆ।
ਆ ਖੱਡਾਂ ਵਾਲੇ ਇਲਾਕੇ ਚੋਂ ਨਿਕਲ ਕੇ ਤਾਂ ਮੁੰਡਾ ਨੇਵੀ 'ਚ ਆ।
ਨੇਵੀ ਚ ਵਾ ਯਾਰ।
ਭਾਜੀ ਹਿੰਮਤ ਆ, ਹਿੰਮਤ।
ਸਿੰਗਰੇ ਸਿੰਗਰੇ
ਸਿੰਗਰੇ ਕੀ ਹੁੰਦੇ ਆ?
ਸਿੰਗਰੇ ਹੁੰਦੇ, ਲੰਬੇ ਲੰਬੇ ਲੱਗਦੇ ਨੇ, ਜਿੱਦਾਂ ਮੂਲੀ ਦੇ ਮੁੰਗਰੇ ਹੁੰਦੇ ਨੇ, ਇਹ ਵੀ ਮੂਲੀ ਦੀ ਕਿਸਮ ਦੇ ਸਿੰਗਰੇ। ਉਹ ਮੈਂ ਰਾਤ ਨੂੰ ਸੌਂਦਾ ਇੱਥੇ, ਤੇ ਇਹ ਰਾਤ ਨੂੰ ਸੌਣ ਦਾ ਅਰੇਂਜਮੈਂਟ ਮੈਂ ਇਹ ਕੀਤੇ ਆ, ਵਿੱਚ ਖੇਤ 'ਚ ਹੀ ਸਈਦਾ। ਤੇ ਅੱਗੇ ਅਸੀਂ ਉੱਚੇ ਮਣੇ ਪਾਉਂਦੇ ਸੀ, ਹੁਣ ਮੈਂ ਡੋਨ ਰੱਖੇ ਆ ਇਹ।
ਭਾਜੀ ਹੁਣੀ ਪਹਿਲੀ ਵਾਰੀ ਆਏ ਆ ਮਾਲਪੁਰ ਤੋਂ ਕੂਕਾਨੇਟ, ਪੰਜਾਬ ਦਾ ਸਭ ਤੋਂ ਖੂਬਸੂਰਤ ਇਲਾਕਾ ਦੇਖਣ।
ये बड़ा मुश्किल है, 2 साल से तो हम ही कोशिश कर रहे हैं।
हाँ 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 हाँ।
वो क्या है, वो आते हैं यहाँ पे, चले जाते हैं।
सरकार ज़्यादा ध्यान नहीं देती।
ज़्यादा ध्यान नहीं दे रही इधर कंडी एरिया में। और सबसे बड़ी समस्या, बच्चे पैदल आते हैं इसमें होते हैं।
हाँ, ये बहुत बार हाईलाइट कर चुका हूँ सर मैं।
छोटे छोटे। एक बार और हाईलाइट।
ਹਾਂ, ਇਹਨਾਂ ਸਬਜ਼ੀਆਂ ਨੂੰ ਕੋਈ ਦਵਾਈ ਵਗੈਰਾ ਵੀ ਪਾਉਂਦੇ ਤੁਸੀਂ?
ਨਹੀਂ, ਅਸੀਂ ਕੁਛ ਨਹੀਂ ਪਾਈਦਾ ਉਹਨਾਂ ਨੂੰ, ਸਿਰਫ ਦੇਸੀ ਖਾਦ ਪਾਈ ਦੀ ਹੈ।
ਅੱਛਾ ਜੀ।
ਜਿੱਦਾਂ ਜੰਗਲਾਂ ਦੀ ਪੱਤੀ ਗਲੀ ਸੜੀ ਹੋਇਆ, ਉਹ ਵੀ ਪਾ ਲਈ ਦੀ ਹੈ।
ਤੇ ਇਹਨਾਂ ਨੂੰ ਕੋਈ ਬਿਮਾਰੀ ਤਾਂ ਨਹੀਂ ਲੱਗਦੀ?
ਬਿਮਾਰੀ ਜੇ ਲੱਗਦੀ ਤਾਂ ਅਸੀਂ ਸਪਰੇਅ।
Jaja Vlogger ਦੇਖ ਰਹੇ ਮੇਰੇ ਸਾਰੇ ਵਿਊਅਰਸ ਦਾ ਇੱਕ ਵਾਰ ਫਿਰ ਤੋਂ ਬਹੁਤ-ਬਹੁਤ ਸਵਾਗਤ ਹੈ। ਤੇ ਅੱਜ ਅਸੀਂ ਪੰਜਾਬ ਦਾ ਸਭ ਤੋਂ ਖੂਬਸੂਰਤ ਇਲਾਕਾ ਘੁੰਮ ਰਹੇ ਹਾਂ, ਹੁਸ਼ਿਆਰਪੁਰ ਜ਼ਿਲ੍ਹੇ ਦਾ ਕੂਕਾਨੇਟ ਪਿੰਡ। ਕੂਕਾਨੇਟ ਦੇ ਵਿੱਚ ਇੱਕ ਖੱਡ ਵਗਦੀ ਆ ਪਾਣੀ ਦੀ, ਜੋ ਕਿ ਪੂਰਾ ਸਾਲ ਭਰ ਵਗਦੀ ਰਹਿੰਦੀ ਆ ਤੇ ਬਹੁਤ ਸੋਹਣੇ ਖੂਬਸੂਰਤ ਇਲਾਕੇ ਆ। ਤੇ ਮੈਨੂੰ ਕਾਫੀ ਡਿਮਾਂਡਸ ਆਈਆਂ ਸਨ ਕਿ ਕੰਢੀ ਦਾ ਇਲਾਕਾ ਜੋ ਹੈ ਪੰਜਾਬ ਦਾ ਉਹ ਦਿਖਾਇਆ ਜਾਵੇ, ਕਿਉਂਕਿ ਜੋ ਕੂਕਾਨੇਟ ਆ ਉਹ ਕੰਢੀ ਦੇ ਇਲਾਕੇ ਵਿੱਚ ਆ। ਤੇ ਉਸ ਕੰਢੀ ਦੇ ਇਲਾਕੇ ਵਿੱਚ ਮੈਨੂੰ ਕਾਫੀ ਸਾਰੀਆਂ ਡਿਮਾਂਡ ਆਈਆਂ ਸੀ ਕਿ ਕੰਢੀ ਦੇ ਇਲਾਕੇ ਵਿੱਚ ਜ਼ਮੀਨ ਦਾ ਰੇਟ ਦੱਸਿਆ ਜਾਵੇ ਕੀ ਆ। ਤੇ ਮੈਂ ਖਾਸ ਤੌਰ ਤੇ ਇੱਥੇ ਆਇਆ ਇੱਕ ਤੁਹਾਨੂੰ ਖੱਡ ਦਿਖਾਉਣ ਜਿਨ੍ਹਾਂ ਨੇ ਨਹੀਂ ਦੇਖੀ, ਤੇ ਇੱਥੇ ਦੇ ਕਾਫੀ ਸੱਜਣ ਹੈਗੇ ਇੱਥੇ ਜਿਹੜੇ ਮੇਰੇ ਜਾਣਕਾਰ ਆ, ਉਹਨਾਂ ਕੋਲ ਵੀ ਪਤਾ ਕਰਾਂਗੇ ਵੀ ਜ਼ਮੀਨ ਦੇ ਕੀ ਰੇਟ ਆ। ਤੇ ਠੀਕ ਆ ਜੀ, ਬਣੇ ਰਹੋ ਮੇਰੇ ਨਾਲ, ਤੁਹਾਨੂੰ ਅੱਗੇ ਦਿਖਾਉਂਦੇ ਆ ਕੂਕਾਨੇਟ ਦੀ ਖੱਡ ਤੇ ਹੋਰ ਪੰਜਾਬ ਦਾ ਖੂਬਸੂਰਤ ਇਲਾਕਾ ਵੀ। ਚਲੋ ਆ ਜਾਓ ਜੀ ਮੇਰੇ ਨਾਲ। ਜਿਵੇਂ ਮੈਂ ਦੱਸ ਰਿਹਾ ਸੀ, ਅੱਜ ਅਸੀਂ ਆਏ ਆ ਕੂਕਾਨੇਟ, ਪੰਜਾਬ ਦਾ ਸਭ ਤੋਂ ਸੋਹਣਾ ਇਲਾਕਾ ਹੈ ਜੀ ਕੂਕਾਨੇਟ। ਇੱਥੇ ਖੱਡ ਵਗਦੀ ਜਿਹੜੀ ਸਾਰਾ ਸਾਲ ਹੀ, ਜੋ ਤੁਸੀਂ ਇਸ ਮੇਰੇ ਪਿੱਛੇ ਦੇਖ ਪਾ ਰਹੇ ਹੋ, ਸਾਰਾ ਸਾਲ ਹੀ ਵਗਦੀ ਰਹਿੰਦੀ ਹੈ ਖੱਡ। ਤੇ ਇਹ ਲਾਈਫ ਲਾਈਨ ਆ ਇੱਥੇ ਦੇ ਲੋਕਾਂ ਲਈ। ਤੇ ਇੱਥੇ ਇੱਕ ਬਹੁਤ ਹੀ ਵਧੀਆ ਪਹਿਲ ਕੀਤੀ ਆ ਸੰਜੂ ਭਾਜੀ ਹੁਣਾਂ ਨੇ, ਜੋ ਇਸ ਜਗ੍ਹਾ ਦੀ ਕਮੇਟੀ ਆ, ਜਿਨ੍ਹਾਂ ਨੇ ਇੱਥੇ ਪਰਚੀ ਲਾਈ ਹੋਈ ਆ, ਜੋ ਗੱਡੀ ਆਉਂਦੀ ਜਾਂ ਕੋਈ ਬਾਈਕ ਆਉਂਦੀ ਆ ਉਹਦੇ ਚਾਰਜਸ ਲਏ ਜਾਂਦੇ ਆ। ਉਹਦਾ ਵੀ ਤੁਹਾਨੂੰ ਮੈਂ ਪਿਛਲੀਆਂ ਵੀਡੀਓ ਦੇ ਵਿੱਚ ਦੱਸਿਆ ਸੀ ਕਿ ਕੀ ਰੀਜ਼ਨ ਆ ਚਾਰਜਸ ਲਾਉਣ ਦਾ। ਭਾਜੀ ਆਹ ਬਹੁਤ ਵਧੀਆ ਲੱਗਾ ਜਿਹੜਾ ਤੁਸੀਂ ਮੈਨੂੰ ਦੱਸਿਆ ਕਿ ਹੁਣ ਤੁਸੀਂ ਇੱਥੇ ਨਾ ਇੱਕ ਪੋਲੀਥੀਨ ਦੀਆਂ ਆ ਪੰਨੀਆਂ ਰੱਖ ਲਈਆਂ ਆ, ਇਹ ਕਿਉਂ ਰੱਖੀਆਂ ਦੱਸੋ ਰੀਜ਼ਨ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਸਰ, ਇੱਦਾਂ ਹੈ ਨਾ ਕਿ ਬਹੁਤ ਸਾਰੇ ਇਸ ਤਰ੍ਹਾਂ ਦੇ ਬੰਦੇ ਵੀ ਆਉਂਦੇ ਆ ਕਿ ਜਿਨ੍ਹਾਂ ਕੋਲ ਨਾ ਬਹੁਤ ਜ਼ਿਆਦਾ ਸਮਾਨ ਹੁੰਦਾ ਖਾਣ ਨੂੰ, ਤਾਂ ਉੱਥੇ ਹੀ ਖਲਾਰਾ 'ਚ ਪਾ ਕੇ ਚਲੇ ਜਾਂਦੇ ਆ।
ਹਾਂਜੀ ਹਾਂਜੀ
ਅਸੀਂ ਕੋਸ਼ਿਸ਼ ਕਰੀਦੀ ਹੈ ਵੀ ਜਿੱਦਾਂ ਚੱਕੀਏ, ਪਰ ਸਾਡੇ ਕੋਲ ਇੰਨੀ ਹੁਣ ਜ਼ਿਆਦਾ ਹੋਣ ਕਰਕੇ ਸਮਾਨ ਵੀ ਨਹੀਂ ਚੱਕ ਹੁੰਦਾ।
ਜੀ, ਹਾਂਜੀ
ਤਾਂ ਆਪਾਂ ਹੁਣ ਇਹਨੂੰ ਨਾਲ ਕੈਰੀ ਬੈਗ ਦੇਣਾ ਸ਼ੁਰੂ ਕਰ ਦਿੱਤਾ ਹੈ ਵੀ ਠੀਕ ਹੈ ਜੀ, ਤੁਸੀਂ ਜੋ ਸਮਾਨ ਹੈਗਾ ਇਹਦੇ ਵਿੱਚ ਪਾ ਕੇ ਅਤੇ ਸਾਈਡ 'ਤੇ ਰੱਖ ਦਿਓ ਜਾਂ ਇੱਥੇ ਸਾਡੇ ਕੋਲ ਪਹੁੰਚਾ ਦਿਓ ਆਉਂਦੀ ਵਾਰੀ।
ਠੀਕ ਆ, ਹਾਂਜੀ ਹਾਂਜੀ ਠੀਕ ਆ। ਨਹੀਂ, ਬਹੁਤ ਸੋਹਣੀ ਗੱਲ ਆ।
ਠੀਕ ਹੈ ਜੀ।
ਚਲੋ ਇੱਕ ਛੋਟੀ ਜਿਹੀ ਚੀਜ਼ ਸੁਜੈਸਟ ਕਰਨਾ ਚਾਹਾਂਗਾ, ਜਿਹੜੀ ਇਹ ਪੰਨੀ ਇਹਨੂੰ ਪ੍ਰੋਪਰ ਡਿਸਪੋਜ਼ ਆਫ ਜ਼ਰੂਰ ਕਰਿਓ ਭਾਜੀ।
ਜੀ ਜੀ ਜੀ, ਬਿਲਕੁਲ ਬਿਲਕੁਲ, ਉਹ ਅਸੀਂ ਪ੍ਰੋਪਰ।
ਮਤਲਬ ਇਹਨਾਂ ਨੂੰ ਨਾ ਭਾਜੀ ਲੋਕੀ ਜਲਾਉਂਦੇ ਆ ਬਾਅਦ ਵਿੱਚ, ਚਾਹੇ ਤੁਸੀਂ ਹੋਵੋ ਜਾਂ ਪਿੰਡ ਵਾਸੀ ਹੋਣ ਜਾਂ ਜਿੱਥੇ ਵੀ ਇਹ ਜਾਂਦੀਆਂ, ਜਲਾਈਆਂ ਨਾ ਜਾਣ ਭਾਜੀ, ਇਹ ਰੀਸਾਈਕਲ ਹੋ ਜਾਣ।
ਹਾਂਜੀ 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 ਹਾਂਜੀ, ਮੈਂ ਠੀਕ ਹੈ ਜੀ ਤੁਹਾਡੀ। ਨਹੀਂ ਨਹੀਂ, ਇਸ ਤਰ੍ਹਾਂ ਦਾ ਕੁਛ ਨਹੀਂ। ਬਿਲਕੁਲ ਬਿਲਕੁਲ, ਇਸੇ ਤਰ੍ਹਾਂ ਕਰਾਂਗੇ ਜੀ ਅਸੀਂ, ਇਸੇ ਤਰ੍ਹਾਂ ਹੀ ਇੱਕ ਚ।
ਹਾਂ, ਇਹ ਭਾਜੀ ਰਿਕੁਐਸਟ ਆ, ਕਿਉਂਕਿ ਇਹਨਾਂ ਸਾਡੇ ਐਨਵਾਇਰਮੈਂਟ ਨੂੰ ਬਹੁਤ ਖਤਰਾ ਆ ਇਹ।
ਹਾਂਜੀ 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 ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਜੇ ਤੁਸੀਂ ਇਹਨੂੰ ਇਹ ਵੈਸੇ ਵਰਤਣੀਆਂ ਤਾਂ ਚਲੋ ਨਹੀਂ ਚਾਹੀਦੀਆਂ, ਪਰ ਹੁਣ ਨਹੀਂ ਹੱਲ ਹੈਗਾ ਕੋਈ, ਚਲੋ ਵਰਤ ਵੀ ਰਹੇ ਨਾ, ਇਹ ਰੀਸਾਈਕਲ ਹੋ ਜਾਣ।
ਹਾਂਜੀ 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 ਹਾਂਜੀ, ਬਿਲਕੁਲ। ਅਸੀਂ ਇਹਦੇ ਵਿੱਚੋਂ ਅਲੱਗ ਅਲੱਗ ਕਰ ਦਿੰਦੇ ਹੁੰਦੇ ਹਾਂ ਜੋ ਵੀ ਹੈ ਨਾ ਸਮਾਨ ਵਗੈਰਾ।
ਠੀਕ ਆ, ਠੀਕ ਆ। ਤੇ ਇਹੀ ਮੈਂ ਸਾਰੇ ਆਪਣੇ ਵਿਊਅਰਸ ਨੂੰ ਦੱਸਣਾ ਚਾਹੁੰਦਾ ਸੀ, ਇਹੀ ਦਿਖਾਉਣਾ ਚਾਹੁੰਦਾ ਸੀ। ਤੇ ਆਪਣੇ ਵਿਊਅਰਸ, ਸਾਰੇ ਵਿਊਅਰਸ ਨੂੰ ਮੈਂ ਰਿਕੁਐਸਟ ਕਰਦਾ ਆ, ਜਿਹੜੇ ਵੀ ਪੰਜਾਬ ਦਾ ਇਹ ਖੂਬਸੂਰਤ ਇਲਾਕਾ ਘੁੰਮਣ ਆਉਂਦੇ ਆ, ਖੱਡ ਦੇਖਣ ਆਉਂਦੇ ਆ, ਉਹ ਪਲੀਜ਼ ਪਲੀਜ਼ ਇੱਥੋਂ ਪੰਨੀ ਲੈ ਲਓ ਤੇ ਉਸ ਤੋਂ ਬਾਅਦ ਇਹਨੂੰ ਸਿੱਟੋ ਨਾ ਇੱਧਰ ਉੱਧਰ, ਇੱਥੇ ਆ ਕੇ ਫੜਾ ਦਿਓ। ਆ ਦੇਖੋ ਭਾਈ ਉਹਨਾਂ ਨੇ ਇੱਕ ਛੋਟਾ ਜਿਹਾ ਡਸਟਬਿਨ ਵੀ ਲਗਾਇਆ ਆ, ਪਰ ਚਲੋ ਇਹ ਤਾਂ ਜਿਹੜੇ ਇੱਥੇ ਬੈਠ ਕੇ ਖਾਂਦੇ ਪੀਂਦੇ ਆ ਉਹਨਾਂ ਲਈ ਲਾਇਆ ਤੇ ਇੱਥੇ ਰੱਖ ਦੋਗੇ ਇਹ, ਤੇ ਉੱਦਾਂ ਭਾਜੀ ਹੁਣੀ ਡਿਸਪੋਜ਼ ਆਫ ਕਰਵਾ ਦਿੰਦੇ ਆ।
ਹਾਂਜੀ ਹਾਂਜੀ
ਇੱਥੇ ਲੈ ਆਓ, ਗੱਡੀ 'ਚ ਰੱਖ ਕੇ ਲਿਆਉਂਦੇ ਨੂੰ ਕੀ ਹੁੰਦਾ ਭਾਜੀ, ਹੈਨਾ?
ਹਾਂਜੀ, ਬਿਲਕੁਲ ਬਿਲਕੁਲ ਬਿਲਕੁਲ।
ਤੇ ਚਲੋ ਲਓ ਜੀ, ਆ ਭਾਜੀ ਹੁਣੀ ਪਹਿਲੀ ਵਾਰੀ ਆਏ ਆ ਮਾਲਪੁਰ ਤੋਂ ਕੂਕਾਨੇਟ, ਪੰਜਾਬ ਦਾ ਸਭ ਤੋਂ ਖੂਬਸੂਰਤ ਇਲਾਕਾ ਦੇਖਣ। ਤੁਹਾਨੂੰ ਕਿੱਦਾਂ ਪਤਾ ਲੱਗਾ ਇਸ ਜਗ੍ਹਾ ਬਾਰੇ?
ਅਸੀਂ ਨੈੱਟ 'ਤੇ ਦੇਖਿਆ ਸੀਗਾ।
ਅੱਛਾ, ਨੈਟ ਤੇ ਕੋਈ ਸਪੈਸੀਫਿਕ ਵੀਡੀਓ ਦੇਖੀ ਜਾਂ?
ਹਾਂਜੀ। ਨਹੀਂ, ਹਾਂਜੀ, ਕਿਸੇ ਦਾ ਬਲੋਗ ਦੇਖਿਆ ਸੀਗਾ, ਤਾਂ ਹੀ ਆਏ ਸੀਗੇ।
ਅੱਛਾ, ਚਲੋ ਇਹ ਦੋ ਵਲੌਗਰ ਖੜੇ ਇੱਥੇ ਭਾਜੀ, ਇੱਕ ਤਾਂ ਮੈਂ ਵੀ ਵਲੌਗਿੰਗ ਕਰਦਾ ਤੇ ਇਹ ਭਾਜੀ ਹੁਣੀ ਵੀ ਬਿਲਕੁਲ ਮਤਲਬ ਜਿਹੜਾ ਸਾਡਾ ਪੰਜਾਬ ਦਾ ਖੂਬਸੂਰਤ ਇਲਾਕਾ ਨਾ ਕੰਢੀ ਦਾ, ਉਹ ਐਕਸਪਲੋਰ ਕੀਤਾ ਇਹਨਾਂ ਨੇ ਕਾਫੀ, ਮੈਂ ਵੀ ਕੀਤਾ।
ਹਾਂਜੀ ਹਾਂਜੀ ਹਾਂਜੀ। ਚਾਹੀਦਾ ਚਾਹੀਦਾ ਆਪਣਾ ਇਲਾਕਾ ਨੂੰ, ਇਲਾਕੇ ਨੂੰ ਥੋੜ੍ਹਾ ਜਿਹਾ ਕੀਤਾ ਕਰੇ ਹੈ ਨਾ।
ਨਹੀਂ, ਇਹ ਬਹੁਤ ਖੂਬਸੂਰਤ ਇਲਾਕਾ ਜੀ। ਤੇ ਇਹਦੇ ਵਿੱਚ ਨਾ ਇੱਕ ਥੋੜ੍ਹੀ ਜਿਹੀ ਤੁਹਾਨੂੰ ਗੱਲ ਦੱਸਣੀ ਚਾਹਾਂਗਾ, ਜਿੰਨੀ ਖੂਬਸੂਰਤੀ ਹੁਣ ਤੁਸੀਂ ਅੰਦਰ ਜਾ ਰਹੇ ਆ ਨਾ, ਜਿੰਨਾ ਤੁਹਾਨੂੰ ਇਹ ਨਜ਼ਾਰਾ ਆਏਗਾ ਅਨਇਮੇਜਿਨੇਬਲ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੂਜੀ ਚੀਜ਼ ਤੁਸੀਂ ਚਲੋ ਦੇਖੋਗੇ ਵੀ ਆਪਾਂ, ਤੁਸੀਂ ਜਦੋਂ ਕਿਤੇ ਜਾਓਗੇ ਵਾਪਸੀ ਦੱਸੋਗੇ ਵੀ ਨਾ, ਜਸਟ ਅਵੇਅਰ ਜ਼ਰੂਰ ਕਰਿਓ ਕਿ ਵੀ ਇਸ ਜਗ੍ਹਾ ਦੇ ਉੱਤੇ ਨਾ ਗੰਦ ਨਾ ਪਾਇਆ ਕਰੋ ਆ ਕੇ, ਕਿਉਂਕਿ ਕੁਝ ਖਾਣ ਪੀਣ ਨੂੰ ਲੈ ਕੇ ਆਉਂਦੇ ਆ, ਉਹ ਸਾਰਾ ਕੁਝ ਇੱਥੇ ਸਿੱਟ ਦਿੰਦੇ ਆ, ਬੋਟਲਸ ਵਗੈਰਾ।
ਹਾਂ ਹਾਂ, ਇਹ ਤਾਂ ਠੀਕ ਹੈ, ਸਹੀ। ਉਹ ਛੱਡ ਦਿੰਦੇ ਆ।
ਤੇ ਇੱਕ ਬਹੁਤ ਵਧੀਆ ਇੱਕ ਇਹਨਾਂ ਨੇ ਭਾਜੀ ਹੁਣਾਂ ਨੇ ਇਨੀਸ਼ੀਏਟਿਵ ਲਿਆ ਆ ਇਹ ਵਾਲਾ।
ਹਾਂਜੀ,
ਜੀ ਆਪਣਾ ਸ਼ੁਭ ਨਾਮ ਨਹੀਂ ਦੱਸਿਆ ਜੀ ਤੁਸੀਂ, ਤੇ ਤੁਹਾਡਾ ਮੈਡਮ?
ਲਖਵਿੰਦਰ ਸਿੰਘ।
ਨਿਵੇਸ਼ਾ।
ਨਵੇਸ਼ਾ। ਤੇ ਬ੍ਰਦਰ ਜੀ ਤੁਹਾਡਾ? ਸਤਪ੍ਰੀਤ ਸਿੰਘ। ਚਲੋ ਠੀਕ ਆ ਜੀ, ਇੰਜੋਏ ਜੀ, thank you ਬਹੁਤ ਬਹੁਤ ਤੁਹਾਡਾ, thank you.
ਆਪਣੇ ਚੈਨਲ ਦਾ ਨਾਂ ਤਾਂ ਦੱਸ ਦਿਓ।
ਹਾਂਜੀ ਹਾਂਜੀ, ਮੇਰੇ ਚੈਨਲ ਦਾ ਨਾਮ ਹੈ ਜੀ Jaja Vlogger, ਤੇ ਇੱਕ ਭਾਜੀ ਹੁਣਾਂ ਦੇ ਚੈਨਲ ਦਾ ਨਾਮ ਹੈ ਇੱਧਰ ਕਰਮ ਸੈਣੀ ਵਲੌਗਸ।
ਹਾਂਜੀ।
ਚਲੋ ਭਾਜੀ ਠੀਕ ਹੈ ਜੀ, ਚਲੀਏ ਅੱਗੇ ਫਿਰ।
ਉਹ ਚਲੋ ਆ, ਚਲੋ ਚੱਲਦੇ, ਆ ਜਾਓ ਭਾਜੀ।
ਚਲੋ ਆਜੋ ਆਜੋ, ਚਲੋ ਚੰਗਾ
ਓਕੇ ਭਾਜੀ।
ਠੀਕ ਹੈ ਭਾਜੀ, ਓਕੇ ਓਕੇ ਓਕੇ, ਠੀਕ ਹੈ, ਠੀਕ ਹੈ ਭਾਜੀ, ਮਿਲਦੇ ਮਿਲਦੇ ਆਪਾਂ, ਕੋਈ ਗੱਲ ਨਹੀਂ।
ਭਾਜੀ, ਚੰਗਾ ਸੰਜੂ ਭਾਜੀ, ਮਿਲਦੇ ਆ ਕੇ। ਹੈਂ, ਧੰਨਵਾਦ ਧੰਨਵਾਦ।
ਲਓ ਜੀ, ਕਰਮ ਭਾਈ ਦੇ ਨਾਲ ਆ, ਜਿੱਦਾਂ ਕਿ ਤੁਹਾਨੂੰ ਦੱਸਿਆ, ਕਰਮ ਸੈਣੀ ਵਲੌਗਸ ਵਾਲੇ ਕਰਮ ਭਾਜੀ ਦੇ ਨਾਲ ਆ। ਤੇ ਅੱਜ ਅਸੀਂ ਘੁੰਮ ਰਹੇ ਆ ਕੂਕਾਨੇਟ, ਪੰਜਾਬ ਦਾ ਸਭ ਤੋਂ ਖੂਬਸੂਰਤ ਇਲਾਕਾ ਅਸੀਂ ਅੱਜ ਘੁੰਮ ਰਹੇ ਆ। ਜਿਹਨੇ ਪੰਜਾਬ ਦਾ ਇਲਾਕਾ ਨਹੀਂ ਦੇਖਿਆ, ਉਹਨੇ ਪੰਜਾਬ 'ਚ ਕੁਝ ਦੇਖਿਆ ਹੀ ਨਹੀਂ ਭਾਜੀ। ਤੇ ਆਹ ਦੇਖੋ ਜਿੱਧਰ ਨੂੰ ਆਪਾਂ ਜਾ ਰਹੇ ਹਾਂ, ਇਹ ਲੋਅਰ ਦੇਰੀਆਂ ਜੀ, ਕੂਕਾਨੇਟ ਦੇ ਨਾਲ ਹੀ ਪਿੰਡ ਪੈਂਦਾ ਇਹ, ਖੱਡ ਦੇ ਕੋਲ ਲੋਅਰ ਦੇਰੀਆਂ।
ਹਾਂ ਜੀ ਜੀ।
ਇੱਥੇ ਨਾ ਇੱਕ ਮੈਂ ਵੀਰ ਜੀ ਉਹਨਾਂ ਨੂੰ ਮਿਲਿਆ ਸੀ, ਉਹਨਾਂ ਦਾ ਨਾਮ ਹੈਗਾ ਜੀਵਨ ਕੁਮਾਰ। ਭਾਜੀ ਉਹ ਘਰ ਆ ਉਹਨਾਂ ਦਾ, ਜਦੋਂ ਮੈਂ ਇੱਕ ਵਾਰੀ ਆਇਆ ਸੀ ਨਾ 2 ਸਾਲ ਪਹਿਲਾਂ, ਹਾਂ ਉੱਥੇ ਫਿਰ ਨਹੀਂ ਉਹ ਜੀਵਨ ਕੁਮਾਰ ਜੀ ਨਹੀਂ ਹੈਗੇ ਜੀ।
ਸਾਹਮਣੇ ਬੈਠੇ ਲੱਗਦੇ ਨੇ। ਠੀਕ ਆ। ਆ ਪਾਣੀ ਤਾਂ ਪੀ ਲਈਏ ਇੱਥੋਂ ਆਪਾਂ।
ਪਾਣੀ ਪੀਣਾ, ਪਾਣੀ ਪੀਣਾ, ਹਾਂ। ਸਤਿ ਸ਼੍ਰੀ ਅਕਾਲ ਜੀ।
ਪਾਣੀ ਪੀਣਾ ਜੀ।
अरे पानी आओ,
ਮੋਟਰ ਚਲਾ ਦਿਓ, ਮੋਟਰ ਚਲਾ ਦਿਓ ਮਾੜੀ ਜੀ।
ਉਹ ਇੱਧਰ ਆ? ਨਹੀਂ, ਉਹ ਪੀ ਲੈਂਦੇ। ਉਹ ਸਰ ਜੀ ਆਪਣੇ ਜੀਵਨ ਕੁਮਾਰ ਹੁਣਾਂ ਜੀ ਦਾ ਕਿੱਥੇ ਘਰ ਆ? ਇੱਧਰ ਆ?
ये रहा ना उनका।
ਅੱਛਾ, ਇਹ ਉਹਨਾਂ ਦਾ ਆ, ਠੀਕ ਹੈ, ਠੀਕ ਆ। ਚਲੋ ਧੰਨਵਾਦ ਜੀ ਬਹੁਤ ਬਹੁਤ। ਵਾਹ ਜੀ ਵਾਹ।
बैठ जाओ, चाय पिलाता हूँ।
ਬਸ ਜੀ ਕੋਈ ਨਹੀਂ।
ਨਹੀਂ, ਚਾय ਨਹੀਂ ਪੀਣੀ ਜੀ, ਬਸ ਜਾਵਾਂਗੇ ਹੁਣ ਤਾਂ ਬਸ।
ਬਹੁਤ ਬਹੁਤ ਧੰਨਵਾਦ ਸਰ ਤੁਹਾਡਾ, ਤੁਸੀਂ ਇੰਨਾ ਪੁੱਛ ਹੀ ਲਿਆ, ਬਹੁਤ ਆ।
अरे क्या बात है, क्या कहें इसमें आप आए उधर से भाई कितने।
नहीं नहीं, सच्ची मैं वैसे कह रहा हूँ। आप सर कहाँ से हो?
मैं बाकी पीछे यूपी से हूँ, दिल्ली में रहता हूँ, दिल्ली में सर्विस है मेरी।
हाँ हाँ,
तो
अच्छा अच्छा अच्छा
मुझे
ये रोड जाता है दौलतपुर तक,
अच्छा, वो मैं समझ गया आपकी बात, ठीक है, आगे चल के कह रहे हो।
तो ये बड़ा बेकार है और 1.5 किलोमीटर इसमें कच्चा भी है।
हाँ
तो ये मतलब इसकी हिमाचल के पंजाब की कम्युनिटी है, कनेक्टिविटी है ना, तो ये बड़ा मुश्किल है।
कनेक्टिविटी है, हाँ
2 साल से तो हम ही कोशिश कर रहे हैं।
हाँ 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 हाँ,
वो क्या है, वो आते हैं यहाँ पे चले जाते हैं, ज़्यादा ध्यान नहीं दे रही दोनों प्रखंड एरिया में।
सरकार ज़्यादा ध्यान नहीं देती।
और सबसे बड़ी समस्या, बच्चे पैदल आते हैं इसमें होते हैं छोटे छोटे।
हाँ, ये बहुत बार हाईलाइट कर चुका हूँ सर मैं।
एक बार और हाईलाइट।
ਹਾਂ ਚਲੋ ਆਪਾਂ ਜੀਵਨ ਕੁਮਾਰ ਹੁਣਾਂ ਨੂੰ ਮਿਲਦੇ ਹਾਂ। ਅਸੀਂ ਅੱਜ ਘੁੰਮ ਰਹੇ ਹਾਂ ਜੀ ਕੂਕਾਨੇਟ, ਪੰਜਾਬ ਦਾ ਬਹੁਤ ਹੀ ਖੂਬਸੂਰਤ ਇਲਾਕਾ ਇਹ। ਤੇ ਇੱਥੇ ਮੈਂ ਉਸ ਤੋਂ ਅੱਗੇ ਪਿੰਡ ਪੈਂਦਾ ਜੀ ਲੋਅਰ ਦੇਰੀਆਂ, ਤੇ ਲੋਅਰ ਦੇਰੀਆਂ ਮੈਂ ਇੱਕ ਵਾਰੀ ਜੀਵਨ ਕੁਮਾਰ ਜੀ ਨਾਲ ਮਿਲ ਕੇ ਗਿਆ ਸੀ, ਉਹਨਾਂ ਦੇ ਘਰ ਹੋ ਕੇ ਗਿਆ ਸੀ। ਇੱਥੇ ਤਾਂ ਸਭ ਕੁਝ ਬਦਲ ਗਿਆ, ਮੈਂ ਦੇਖਿਆ। ਇੱਥੇ ਸਾਹਮਣੇ ਇੱਕ ਬਿਲਡਿੰਗ ਬਣ ਰਹੀ ਆ, ਕੋਈ ਕਹਿ ਰਿਹਾ ਜੀ ਹੋਟਲ ਆ, ਕੋਈ ਕਹਿ ਰਿਹਾ ਪ੍ਰਾਈਵੇਟ ਪ੍ਰਾਪਰਟੀ ਹੈ। ਚਲੋ ਜਦੋਂ ਬਣ ਕੇ ਤਿਆਰ ਹੋਵੇਗਾ ਪਤਾ ਲੱਗੇਗਾ। ਤੇ ਅਸੀਂ ਤਾਂ ਹੋਟਲ ਸੁਣ ਕੇ ਆਏ ਸੀ ਦੇਖਣ। ਆ ਕਰਮ ਭਾਜੀ ਮੇਰੇ ਨਾਲ ਆ, ਤੇ ਇੱਧਰ ਦੇਖੋ ਜੀ ਜੀਵਨ ਕੁਮਾਰ ਜੀ ਆ, ਤੁਸੀਂ ਮੇਰੀ ਇੱਕ ਵੀਡੀਓ ਵਿੱਚ ਦੇਖਿਆ ਵੀ ਹੋਵੇਗਾ। ਸਤਿ ਸ਼੍ਰੀ ਅਕਾਲ ਭਾਜੀ, ਹੋਰ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ। ਠੀਕ ਠਾਕ ਹੈ ਜੀ।
ਹੋਰ ਕਿੱਦਾਂ ਘਰ ਪਰਿਵਾਰ ਚੱਲ ਰਿਹਾ?
ਠੀਕ ਠਾਕ ਹੈ ਜੀ।
ਮੈਂ ਦੱਸਾਂ ਭਾਜੀ, ਜੰਨਤ 'ਚ ਬੈਠੇ ਹੋ ਆ।
ਬਿਲਕੁਲ ਭਾਜੀ।
ਆਹ ਦੇਖੋ ਕਿਆ ਨਜ਼ਾਰਾ ਹੈ ਦੇਖੋ। ਮੈਂ ਜਦੋਂ ਪਹਿਲਾਂ ਵੀ ਇੱਥੇ ਆਇਆ ਸੀ ਨਾ, ਬੜਾ ਚੰਗਾ ਲੱਗਾ ਸੀ। ਭਰਾ ਜੀ ਹੁਣਾਂ ਨੇ ਮੈਨੂੰ ਨਾ ਮੋਟਰ ਚਲਾ ਕੇ ਦਿਖਾਈ ਸੀ ਇੱਥੇ ਕਿ ਵੀ 40 ਕੁ ਫੁੱਟ ਤੇ ਕਹਿੰਦੇ ਬੋਰ ਆ।
ਹਾਂ, ਪਾਣੀ ਉਹ ਜੀ ਪਾਣੀ।
ਲਿਆਓ ਭਾਜੀ, ਧੰਨਵਾਦ। ਕਿਆ ਬਾਤਾਂ।
ਵਾਹ ਜੀ ਵਾਹ, thank you ਭਰਾ ਜੀ, thank you. ਹੋਰ ਕਿਹੜੀ ਕਲਾਸ ਚ ਪੜ੍ਹਦੇ ਆ?
ਮੈਂ ਨੇਵੀ 'ਚ।
ਨੇਵੀ ਚੋਂ? ਕੀ ਬਾਤ ਆ ਯਾਰ, ਮੈਂ ਤਾਂ ਪੜ੍ਹਦਾ ਹੀ ਸੋਚਿਆ ਨਾ ਇਹਦਾ ਬੰਦਾ ਨੇਵੀ ਹੈ। ਬਈ ਕਿੰਨੀ ਉਮਰ ਆ?
ਮੇਰੀ 22 ਸਾਲ।
ਕੀ ਬਾਤ ਆ ਯਾਰ, ਹੁਣ ਛੁੱਟੀ ਆਏ ਆ?
ਹਾਂਜੀ।
ਚਲੋ ਬਹੁਤ ਵਧੀਆ ਜੀ।
ਕੱਲ੍ਹ ਹੀ ਆਇਆ।
ਕਿੱਥੇ ਕਿੱਥੇ ਹੋ ਇਸ ਵੇਲੇ?
ਇਸ ਵੇਲੇ ਕੋਚੀ, ਕੇਰਲਾ।
ਗੁੱਡ ਯਾਰ, ਦੇਖੋ ਕਿਸ ਇਲਾਕੇ ਚੋਂ ਨਿਕਲ ਕੇ ਬੰਦਾ ਹੈ ਆ, ਖੱਡਾਂ ਵਾਲੇ ਇਲਾਕੇ ਚੋਂ ਨਿਕਲ ਕੇ ਤਾਂ ਮੁੰਡਾ ਨੇਵੀ 'ਚ ਆ।
ਨੇਵੀ ਚ ਵਾ ਯਾਰ।
ਭਾਜੀ ਹਿੰਮਤ ਆ, ਹਿੰਮਤ। ਇੱਥੋਂ ਲੋਕੀ ਪੜ੍ਹਨਾ ਪਤਾ ਕਿੰਨਾ ਔਖਾ ਭਾਜੀ ਇੱਥੇ, ਬਹੁਤ ਇੱਥੋਂ 10ਵੀਂ ਤਾਂ ਬੰਦਾ ਕਰ ਲੂ ਕਿਸੇ ਤਰੀਕੇ ਨਾਲ ਵੀ, ਚਲੋ।
ਹਾਂ, ਔਖਾ ਪੜ੍ਹਨਾ। ਪਲੱਸ 2 ਬੜੀ ਔਖੀ ਢੋਲ।
ਹਾਂ, ਅੱਗੇ ਪਲੱਸ 1 ਪਲੱਸ 2 ਕਿੱਦਾਂ ਕਰਨੀ, ਢੋਲਵਾਹਾ ਜਾਣਾ ਇੱਥੋਂ, ਖੱਡਾਂ ਥਾਣੀ ਹੁੰਦੇ ਹੋਏ, ਅੱਗੇ ਜਿਹੜੀ ਰੋਡ ਆ ਉਹ ਵੀ ਕਿੱਦਾਂ ਦੀ ਆ। ਇਹਦਾ ਇਹਨਾਂ ਨੇ ਸਟਰਗਲਿੰਗ ਦੇਖੀ ਹੋਣੀ, ਸਟਰਗਲ ਦੇਖੀ ਹੋਣੀ ਇਹ। ਚਲੋ ਗੱਲ ਕਰਾਂਗੇ। ਚਲੋ ਹੋਰ ਜੀਵਨ ਕੁਮਾਰ ਜੀ, ਇੱਕ ਗੱਲ ਦੱਸੋ ਸਾਨੂੰ, ਜਿੱਦਾਂ ਇਸ ਇਲਾਕੇ ਦੇ ਵਿੱਚ ਨਾ ਮੈਨੂੰ ਬਹੁਤ ਜਾਣਿਆਂ ਨੇ ਪੁੱਛਿਆ ਜੀ ਕਿ ਕੋਈ ਜ਼ਮੀਨਾਂ ਦੇ ਰੇਟ ਦੱਸੋ ਸਾਨੂੰ ਕੀ ਆ, ਕੋਈ ਸਾਨੂੰ ਅੰਦਾਜ਼ਾ ਇਹ ਦੱਸੋ ਕੋਈ।
ਜ਼ਮੀਨਾਂ ਦੇ ਰੇਟ ਇਹ ਵੀ ਜ਼ਮੀਨ ਤੁਹਾਨੂੰ ਇੱਕ ਵਾਰ ਤੁਸੀਂ ਪਹਿਲਾਂ ਵੀ ਆਏ ਤਾਂ ਵੀ ਦੱਸਿਆ ਵੀ ਇੱਥੇ ਜ਼ਮੀਨ ਕੋਈ 10-12 ਕਿਸਮ ਦੀ ਹੈ ਪਹਾੜੀ ਇਲਾਕੇ 'ਚ।
ਹਾਂਜੀ ਹਾਂਜੀ ਹਾਂਜੀ।
ਮਤਲਬ ਏ ਕਲਾਸ ਵੀ ਹੈ, ਬੀ ਵੀ ਹੈ, ਸੀ ਵੀ ਹੈ।
ਅੱਛਾ ਜੀ।
ਮਤਲਬ ਕੋਈ 10 ਕਿਸਮ ਦੀ ਜ਼ਮੀਨ ਹੈ।
ਠੀਕ ਆ।
ਜਿੱਦਾਂ ਹਲਕੀ ਜ਼ਮੀਨ, ਜਿਹੜਾ ਪਹਾੜ ਹੈ ਸਭ ਤੋਂ ਹਲਕਾ।
ਜਿਹੜਾ ਪਹਾੜੀ ਏਰੀਆ।
ਜਿਹੜਾ ਪਹਾੜ, ਜਾਣੀ ਕਿ ਪਹਾੜ ਦੇ ਵਿੱਚ ਹੀ ਵਗਦੇ ਸਟੈਪ ਹੁੰਦੇ ਨੇ।
ਹਾਂਜੀ।
ਬੰਜਰ ਵੀ ਹੁੰਦੇ ਨੇ ਜਿਹੜੇ ਨਹੀਂ ਵਗਦੇ, ਜਿਹੜੇ ਵਗਦੇ ਕੀਤੇ ਜਾਂਦੇ ਨੇ।
ਜੀ ਜੀ।
ਤੇ ਬਾਕੀ ਜਿਹਨੂੰ ਪਾਣੀ ਲੱਗਦਾ ਜ਼ਮੀਨ ਨੂੰ, ਉਹਨੂੰ ਮਤਲਬ ਏ ਕਲਾਸ ਦੀ ਜ਼ਮੀਨ ਹੈ, ਉਹਨੂੰ ਪਾਣੀ ਲੱਗ ਗਿਣਿਆ ਜਾਂਦਾ।
ਜਿੱਥੇ ਅਸੀਂ ਖੜੇ ਆ ਭਾਜੀ?
ਹਾਂ, ਇਹਨੂੰ ਵੀ ਪਾਣੀ ਲੱਗਦਾ।
ਇਹ ਪਾਣੀ ਲੱਗਦਾ?
ਹਾਂ, ਪਾਣੀ ਲੱਗਦਾ, ਇਹਨੂੰ ਪਾਣੀ ਲੱਗਦਾ ਜ਼ਮੀਨ ਨੂੰ। ਮਤਲਬ ਇਹ ਕਲਾਸ ਹੈ।
ਇਹ ਕਲਾਸ ਆ।
ਇਹ ਫਿਰ ਜਗ੍ਹਾ ਦੇ ਹਿਸਾਬ ਨਾਲ ਇਹਦੀ ਕੀਮਤ ਹੈ, ਘੱਟ ਵੀ ਵੱਧ ਵੀ।
ਕੀ ਰੇਟ ਅੱਜ ਇਹ ਜਗ੍ਹਾ ਦਾ, ਮਤਲਬ ਨਾਰਮਲੀ ਖੇਤ ਘਰ ਛੱਡ ਕੇ ਜੀ?
ਦੇਖੋ, ਜਿਹੜਾ ਸਰਕਾਰੀ ਰੇਟ ਹੈ, ਜਿਹੜੀ ਬਰਾਨੀ ਜਗ੍ਹਾ, ਉਹ 4 ਲੱਖ ਨੂੰ ਕਿੱਲਾ ਹੋਣਾ ਜਿਹੜਾ ਸਰਕਾਰੀ ਰੇਟ ਹੈ।
ਜੀ।
ਉੱਦਾਂ ਕੋਈ 10 ਨੂੰ ਵੀ ਦੇ ਸਕਦਾ, 20 ਨੂੰ ਵੀ ਦੇ ਸਕਦਾ।
ਅੱਛਾ ਜੀ।
ਅੱਜ ਤੋਂ 3 ਸਾਲ ਪਹਿਲਾਂ ਇਹ ਜ਼ਮੀਨਾਂ ਦੇ ਰੇਟ ਬਹੁਤ ਘੱਟ ਸੀਗੇ।
ਇਸ ਤੋਂ ਵੀ ਘੱਟ ਤੇ ਬਹੁਤ ਜ਼ਿਆਦਾ ਹੈ। ਮਤਲਬ ਜਿਹੜੇ ਪਹਾੜ ਨੇ ਇਹ 5-500, 600, 600 ਕਨਾਲ ਨੂੰ ਗੋਲਡਨ ਫੋਰੈਸਟ ਵਾਲਿਆਂ ਨੇ ਖਰੀਦੇ।
ਅੱਛਾ ਜੀ। ਅੱਜ ਲੋਕੀ ਮਤਲਬ ਰੇਟ ਸਹੀ ਆ ਇੱਥੇ?
ਹਾਂਜੀ।
ਜੇ ਆਪਾਂ ਕਹਿ ਲਈਏ।
ਬਿਲਕੁਲ ਘੱਟ ਰੇਟ ਹੈ, ਮਤਲਬ ਘੱਟ ਰੇਟ, ਬਿਲਕੁਲ ਘੱਟ ਰੇਟ ਆ ਸਾਡੇ ਏਰੀਏ ਦੇ ਵਿੱਚ ਜ਼ਮੀਨਾਂ ਦਾ, ਤੇ ਬਾਹਰਲੇ ਲੋਕ ਖਰੀਦ ਰਹੇ ਨੇ।
ਜੀ ਖਰੀਦ ਰਹੇ ਆ।
ਹਾਂ, ਸਾਡੇ ਲੋਕ ਤੰਗ ਆ ਕੇ ਵੇਚ ਰਹੇ ਨੇ।
ਰੀਜ਼ਨ, ਵੇਚਣ ਦਾ ਰੀਜ਼ਨ?
ਵੇਚਣ ਦਾ ਰੀਜਨ ਵੀ ਤੰਗੀਆਂ, ਕੋਈ ਰਾਹ ਰਸਤੇ ਨਹੀਂ ਤੇ।
ਉਹ ਲੋਕਾਂ ਲਈ ਵੀ ਤਾਂ ਉਹੀ ਰਸਤੇ ਆ।
ਕਿਹੜੇ?
ਜਿਹੜੇ ਬਾਹਰੋਂ ਬੰਦੇ ਆ ਰਹੇ ਆ।
ਬਾਹਰਲਿਆਂ ਲੋਕਾਂ ਕੋਲ ਪੈਸਾ ਵੱਧ ਹੈ, ਉਹਨਾਂ ਨੂੰ ਪੈਸਾ ਰੱਖਣ ਨੂੰ ਥੱਲੇ ਜਗ੍ਹਾ ਨਹੀਂ, ਟੈਕਸਾਂ ਤੇ ਬਚ ਕੇ ਉਹ ਜ਼ਮੀਨਾਂ ਖਰੀਦ ਰਹੇ ਨੇ। ਆਉਣ ਵਾਲੇ ਸਮਾਂ ਨੂੰ ਆਉਣ ਵਾਲੇ ਸਮੇਂ ਨੂੰ ਉਹਨਾਂ ਨੇ ਕਈ ਗੁਣਾ ਰੁਪਈਆ ਵੱਟਣਾ।
ਹਾਂ ਭਾਜੀ, ਪੁਆਇੰਟ ਆ ਸਹੀ ਗੱਲ ਆ। ਨਾਲੇ ਭਾਜੀ ਜਿਹੜਾ ਬੰਦਾ ਇੱਥੇ
ਅੱਜ 1 ਕਰੋੜ ਰੁਪਈਆ ਇਸ ਏਰੀਏ 'ਚ ਖਰਚ ਰਿਹਾ, ਆਉਣ ਵਾਲੇ ਸਮੇਂ ਨੂੰ 20 ਕਰੋੜ ਵੱਟਣਾ ਉਹਨੇ।
ਬਿਲਕੁਲ ਜੀ, ਫਿਰ ਪਹਾੜ ਵੀ ਉਹਦਾ।
ਪਹਾੜ ਵੀ ਉਹਦਾ, ਸਭ ਕੁਝ ਉਹਦਾ।
ਭਾਜੀ, ਜਿਹੜਾ ਮਤਲਬ ਦਫਾ ਦੇ ਅੰਦਰ ਵਾ, ਚਾਰ ਦਫਾ, ਪੰਜ ਦਫਾ।
ਚਾਰ ਹੋਈ ਜਿਹੜੀ ਹੈ ਤਾਂ ਮਾਲਕੀ ਹੈ ਨਾ, ਮਤਲਬ ਦਰਖਤ ਹੀ ਦਫਾ ਸਿਰਫ ਰੋਕ ਹੈ ਵੀ ਪਹਾੜ ਨੂੰ ਨਜਾਇਜ਼ ਪੁੱਟ ਨਹੀਂ ਸਕਦਾ ਜਾਂ ਨਜਾਇਜ਼ ਕੋਈ ਦਰਖਤ ਨਹੀਂ ਵੱਢ ਸਕਦਾ ਸਰਕਾਰ ਦੀ ਮਨਜ਼ੂਰੀ ਤੋਂ ਬਗੈਰ।
ਮਾਲਕੀ ਆ। ਜੀ।
ਬਾਕੀ ਤਾਂ ਕੋਈ ਰੋਕ ਨਹੀਂ ਹੈ।
ਅੱਛਾ ਜੀ।
ਬਾਕੀ ਵੇਚ ਖਰੀਦੀ ਤਾਂ ਕੋਈ ਰੋਕ ਨਹੀਂ ਨਾ, ਜੋ ਮਰਜ਼ੀ ਭਾਅ ਖਰੀਦੋ, ਜੋ ਮਰਜ਼ੀ ਭਾਅ ਵੇਚੋ।
ਉਹਦਾ ਪਹਾੜ ਕਹਿੰਦੇ 1.25 ਲੱਖ ਨੂੰ ਕਿੱਲਾ ਮਿਲਦਾ ਰਿਹਾ ਇੱਥੇ।
ਮਿਲਦਾ ਰਿਹਾ, ਹਾਂ ਮਿਲਦਾ ਰਿਹਾ। ਇਸ ਤੋਂ ਵੀ ਘੱਟ ਵਿਕਿਆ, 30-30 ਹਜ਼ਾਰ ਨੂੰ ਵੀ ਕਿੱਲਾ ਵਿਕਿਆ।
ਪੁਰਾਣੇ ਸਮੇਂ 'ਚ।
ਇਹ ਹੁਣ 10 ਸਾਲ ਪਹਿਲੇ।
ਅੱਛਾ ਜੀ।
ਥੋੜਾ ਜਿਹਾ ਰੇਟ ਬਾਰੇ ਦੱਸੋ, ਉਹਦਾ ਕਾਰਨ ਪਤਾ ਕੀ ਸਾਨੂੰ?
ਰੇਟ ਇਦਾਂ ਵੀ ਉਹ ਮੈਂ ਤੁਹਾਨੂੰ ਦੱਸ ਦੇਣਾ ਵੀ ਇਹਦੇ ਵਿੱਚ 100 ਕਨਾਲ ਵਗਦੀ ਸੀ।
ਹਾਂਜੀ।
ਅੱਛਾ ਜੀ।
ਇਹ ਕਲਾਸ ਜਗ੍ਹਾ ਜਿਹਨੂੰ ਪਾਣੀ ਲੱਗਦਾ।
ਅੱਛਾ।
100 ਕਨਾਲ ਇਹਦੇ 'ਚ ਜੰਗਲ ਥਾ, ਉਸਲੇ 90 ਲੱਖ ਦੀ ਇਹਨਾਂ ਨੇ ਵੇਚੀ ਹੈ। ਤਾਂ ਤੁਸੀਂ ਆਪੇ ਲਾ ਲਓ, ਵਿੱਚ ਉਹਦੇ ਤਿੰਨ ਮਕਾਨ ਥੇ।
ਹੂੰ।
ਤਿੰਨ ਮਕਾਨ ਥੇ ਵੀ ਉਹ
ਅੱਛਾ ਜੀ।
ਅੱਛਾ।
25-30 ਲੱਖ ਦੇ ਮਕਾਨ ਥੇ ਤਕਰੀਬਨ।
ਅੱਛਾ।
ਜੀ।
ਤੇ 50-60 ਲੱਖ ਦੀ ਜਗ੍ਹਾ ਗਈ ਹੈ।
ਹੂੰ। ਅੱਛਾ।
ਮਤਲਬ ਉਹੀ 50,000 ਰੁਪਏ ਕਨਾਲ ਵਿਕੀ ਹੈ, ਸਮਝ ਲਓ। ਜੰਗਲ ਔਰ ਆਬੀ ਪਾਣੀ ਲੱਗ ਪਾਬ ਹੈ।
ਇੱਧਰ 8 ਕਨਾਲਾਂ ਦਾ ਕਿੱਲਾ ਜਾਂ 12 ਕਨਾਲਾਂ ਦਾ ਕਿੱਲਾ ਆ?
ਇੱਧਰ ਟੋਟਲ ਕਨਾਲਾਂ ਹੀ ਚੱਲਦੀਆਂ ਨੇ, ਕਿੱਲੇ ਨਹੀਂ ਚੱਲਦੇ।
ਅੱਛਾ, ਕਨਾਲਾਂ ਚੱਲਦੀਆਂ।
ਬਿਲਕੁਲ ਕਨਾਲਾਂ ਚੱਲਦੀਆਂ, ਕੋਈ 10 ਮਰਲੇ ਦਾ ਵੀ ਨੰਬਰ ਹੋਣਾ, ਕੋਈ 100 ਕਨਾਲ ਦਾ ਵੀ ਹੋਣਾ, ਕੋਈ 20 ਕਨਾਲ ਦਾ ਹੋਣਾ, ਕੋਈ 8 ਕਨਾਲ ਦਾ ਹੋਣਾ, ਕੋਈ 4
ਅੱਛਾ।
ਅੱਛਾ, ਪਹਾੜ 'ਚ ਇਦਾਂ ਸਿਸਟਮ ਆ।
ਕਨਾਲ। ਮਤਲਬ ਪਹਾੜੀ ਏਰੀਏ 'ਚ ਮਤਲਬ ਸਿਸਟਮ ਹੈ, ਨਕਸ਼ਾ ਹਰ ਜਗ੍ਹਾ ਦਾ ਬਣਿਆ।
ਮਤਲਬ ਕਨਾਲ ਦੇ ਅਕੋਰਡਿੰਗ ਆ, ਕਿੱਲੇ ਅਕੋਰਡਿੰਗ ਨਹੀਂ ਹੈਗਾ।
ਜ਼ਮੀਨ ਸਾਰੀ ਹਾਂ, ਕਿੱਲਾ ਨਹੀਂ, ਕਿੱਲਾ ਨਹੀਂ, ਕਿੱਲਾ ਪੱਧਰੇ ਇਲਾਕੇ 'ਚ ਹੈ।
ਹੂੰ। ਇਹ ਪਹਿਲੀ ਵਾਰੀ ਗੱਲ ਸੁਣੀ ਮੈਂ ਇਦਾਂ, ਮੈਂ ਧਿਆਨ ਹੀ ਨਹੀਂ।
ਮੈਂ ਆਪ ਇਹ ਮੈਨੂੰ ਪਹਿਲੀ ਵਾਰੀ। ਬਿਲਕੁਲ ਬਿਲਕੁਲ, ਅਸੀਂ ਤਾਂ ਕਿੱਲੇ ਮੁਤਾਬਕ ਸਮਝੀ ਜਾਂਦੇ ਆ।
ਹਾਂ।
ਕਿੱਲੇ ਦਾ ਅਸੀਂ ਆਪਣੇ ਹਿਸਾਬ ਨਾਲ ਇੱਥੇ ਬਣਾਉਂਦੇ, ਉੱਦਾਂ ਕਿੱਲੇ ਨਹੀਂ ਚੱਲਦੇ।
ਮਤਲਬ ਜਿਹੜਾ ਫਰਦ ਦੇ ਵਿੱਚ ਸਰਕਾਰੀ ਰਿਕਾਰਡ।
ਅਸੀਂ 100 ਕਨਾਲ ਦਾ ਵੈਸੇ ਬਣਾ ਲੈਣਾ, ਜੋ ਕਾਗਜ਼ਾਂ ਦੇ ਵਿੱਚ ਆ ਉਹ ਕਨਾਲਾਂ ਹੀ ਚੱਲਣੀਆਂ। ਕੋਈ 50 ਕਨਾਲ ਰਕਬਾ, 20 ਕਨਾਲ, 10 ਕਨਾਲ, 2 ਮਰਲੇ, 4
ਅੱਛਾ ਜੀ।
ਹੂੰ।
ਮਰਲੇ, ਕੋਈ ਸਟੈਪ ਵਗਦਾ, ਕੋਈ 8 ਮਰਲੇ ਦਾ ਵੀ ਹੈ, 4 ਮਰਲੇ ਦਾ ਵੀ ਹੈ, ਕੋਈ 20 ਕਨਾਲਾਂ ਦਾ ਵੀ ਹੈ, 5 ਕਨਾਲਾਂ ਦਾ। ਜਿੱਦਾਂ ਜਿੱਦਾਂ ਨਕਸ਼ੇ ਦੇ ਹਿਸਾਬ ਨਾਲ ਕੋਈ ਜਗ੍ਹਾ, ਉੱਦਾਂ ਹੀ ਉਹਦਾ ਨਕਸ਼ਾ ਕਲੀਅਰ ਹੋਇਆ ਅੰਗਰੇਜ਼ਾਂ ਦੇ ਵੇਲੇ ਦਾ।
ਹੂੰ।
ਅੱਛਾ ਜੀ।
ਹਾਂ,
ਅੱਛਾ, ਮਤਲਬ ਕਨਾਲਾਂ ਦੇ ਹਿਸਾਬ ਨਾਲ ਚੱਲਦਾ ਹੈ ਇੱਥੇ।
ਹੂੰ।
ਮਤਲਬ ਜਿਹੜੀ ਜਗ੍ਹਾ ਦੀ ਮਿਣਤੀ ਹੈ ਨਾ, ਮਤਲਬ ਇਹਦੇ ਵਿੱਚ ਜਿੱਦਾਂ ਇਹ ਪਹਾੜ ਹੈ ਸਾਹਮਣੇ, ਇਹਦੇ ਵਿੱਚ ਬੰਜਰ ਕਰੀਬ ਦੇ ਸਟੈਪ ਹੋਣੇ ਨੇ।
ਹਾਂਜੀ। ਜੀ।
ਜੇ ਵਗਦਾ ਹੋਵੇ ਤਾਂ ਵਗਦਾ ਹੀ ਹੋਣਾ, ਜੇ 2 ਕਨਾਲ ਦਾ ਹੋਵੇ 2 ਕਨਾਲ ਦਾ ਹੋਣਾ, ਕਨਾਲ ਦਾ ਹੋਵੇ, ਉਹ ਇੱਕ ਮੇਨ ਪੁਆਇੰਟ ਨਾ ਨਕਸ਼ਾਬੰਦੀ ਦੀ, ਮਤਲਬ ਜ਼ਮੀਨ ਨੂੰ ਸਹੀ ਦਿਸ਼ਾ ਮਿਣਤੀ ਕਰਨ ਵਾਸਤੇ ਪੁਆਇੰਟ ਪੂਰੇ ਲੱਗੇ ਹੁੰਦੇ ਪਹਾੜਾਂ 'ਚ।
ਠੀਕ ਹੈ ਜੀ।
ਹਾਂ,
ਤੇ ਭਾਜੀ ਇੱਕ ਬਹੁਤ।
ਹਾਂ, ਸਾਨੂੰ ਇਹ ਚਲੋ।
ਬਾਕੀ ਜਿਹੜੇ ਚੋਣ ਵਾਲੇ ਨੇ, ਇਹ ਪਾਣੀ ਨਾਲ ਰੁੜ ਰੁੜ ਕੇ ਬਣੇ ਨੇ ਥੇ ਇਹ ਵੀ ਪਹਾੜ,
ਅੱਛਾ ਜੀ।
ਹੂੰ।
ਪਰ ਮਤਲਬ ਰੁੜ ਰੁੜ ਕੇ ਚੋ ਡੂੰਘੇ ਹੋ ਗਏ ਨੇ, ਪਾਣੀ ਨਾਲ ਰੁੜ ਰੁੜ ਕੇ ਬਣ ਗਏ।
ਸਹੀ ਗੱਲ ਆ। ਹੂੰ।
ਭਾਜੀ, ਜਿੱਦਾਂ ਹੁਣ ਤੁਸੀਂ ਇੱਥੇ ਰਹਿੰਦੇ ਆ, ਇਹ ਏਰੀਆ ਆਲੇ ਦੁਆਲੇ ਓਪਨ ਵਾ, ਤੇ ਜਿੱਦਾਂ ਬਾਘ ਤੇਂਦੂਆ ਨਾਰਮਲ ਆ ਇੱਧਰ?
ਹਾਂਜੀ ਹਾਂਜੀ। ਹਾਂ, ਹੁੰਦੇ ਜਿੱਦਾਂ ਇਹ ਕੁੱਤਿਆਂ ਦੇ ਕਰਕੇ ਹੁੰਦੇ, ਜਿਹਦੇ ਕੁੱਤੇ ਭੌਂਕਣ ਇਹਨਾਂ ਨਾਲ ਘਰਾਂ ਦੇ ਲਾਗੇ ਨੂੰ ਚਲੇ ਆਉਣਾ।
ਆ ਤੁਸੀਂ ਤਾਂ ਪਸ਼ੂ ਤੁਸੀਂ ਤਾਂ ਪਸ਼ੂ ਵੀ ਰੱਖੇ ਹੋ ਆ।
ਹਾਂ, ਪਸ਼ੂ ਵੀ ਰੱਖਿਓ, ਕਈ ਵਾਰੀ ਪਸ਼ੂਆਂ ਦੇ ਬੱਚਿਆਂ ਨੂੰ ਵੀ ਪੈ ਜਾਂਦੇ ਨੇ, ਪਸ਼ੂਆਂ ਨੂੰ ਵੀ ਪੈ ਜਾਂਦੇ ਨੇ।
ਹੂੰ। ਮੈਂ ਦੱਸੀ ਨਾ ਗੱਲ ਇਹ ਤੁਹਾਨੂੰ।
ਹਾਂ।
ਪਸ਼ੂਆਂ ਦੇ ਬੱਚਿਆਂ ਨੂੰ ਮਾਰੇ ਕਾਫੀ ਵੀ ਇੱਥੇ, ਪਸ਼ੂ ਬੱਝੇ ਵੀ
ਅੱਛਾ ਜੀ।
ਹੂੰ।
ਮਾਰੇ, ਅੰਦਰੋਂ ਵੀ ਕੱਢ ਲੈਂਦੇ ਨੇ ਕਈ ਵਾਰੀ।
ਬਹੁਤ ਧਿਆਨ ਰੱਖਣਾ ਪੈਂਦਾ ਹੋਣਾ।
ਹੁਣ ਜਿੱਦਾਂ ਮੈਂ ਕੁੱਤਾ ਪਹਿਲੇ ਰੱਖਿਆ ਸੀ, ਮੈਂ ਨਹੀਂ ਰੱਖਦਾ ਹੁਣ।
ਅੱਛਾ ਜੀ।
ਕੁੱਤਿਆਂ ਦੇ ਕਰਕੇ ਜਿਹੜਾ ਭੌਂਕਣਾ ਤਾਂ ਬਿਲਕੁਲ ਨਜ਼ਦੀਕ ਨੂੰ ਚਲੇ ਜਾਂਦਾ ਹੈ।
ਅੱਛਾ ਜੀ।
ਫੇਰ ਇਹ ਕੁੱਤੇ ਨੂੰ ਕਿਹੜਾ ਵੀ ਨਹੀਂ ਜ਼ਬਰਦਸਤੀ ਪਾਉਣਾ, ਤੇ ਨਜ਼ਦੀਕ ਹੌਲੀ ਹੌਲੀ ਆਈ ਜਾਣਾ।
ਹੂੰ।
ਉਹ ਜਿੰਨਾ ਲੱਗਾ ਕੁੱਤੇ ਨੂੰ, ਕੁੱਤਾ ਇਹਦੇ ਆਏਗਾ, ਉਹਨਾਂ ਦੀ ਮਾਰ ਚ ਆ ਜਾਣਾ।
ਠੀਕ ਹੈ ਜੀ।
ਹਾਂ, ਤੇ ਬਚਦਾ ਕੁੱਤਾ ਕੋਈ ਇਹਦੀ ਮਾਰ ਚੋਂ।
ਕੋਈ ਕੋਈ ਬਚਦਾ ਭਾਜੀ।
ਉਹ ਤੁਹਾਡੀ ਆ, ਆਪਾਂ ਤਾਂ ਸੋਚਦੇ ਨੇ ਕੁੱਤਾ ਅਲਰਟ ਕਰ ਦਿੰਦਾ।
ਨਹੀਂ ਨਹੀਂ, ਕੁੱਤੇ ਨੂੰ ਖਾਂਦੇ, ਕੁੱਤਿਆਂ ਨੂੰ ਖਾਂਦੇ।
ਕੁੱਤਾ ਸਾਨੂੰ ਕਰਦਾ ਕਿ ਨਾ ਅਲਰਟ ਜੇ ਹਾਂ ਹਾਂ, ਮੈਂ ਕਈ ਵਾਰ ਕੀਤਾ ਕਿ ਮੈਂ ਕੁੱਤੀ ਸੀ ਮੇਰੇ ਸੂਈ, ਉਹਨੇ ਅਲਰਟ ਵੀ ਕੀਤਾ।
ਹਾਂ ਆਹੋ, ਨਹੀਂ ਕੁੱਤਾ ਅਲਰਟ ਕਰਦਾ ਤੁਹਾਨੂੰ ਕਰ ਦਊਗਾ, ਬੰਦਿਆਂ ਨੂੰ ਅਲਰਟ ਕਰ ਦਊਗਾ।
ਮੈਂ ਇੱਥੇ ਰਾਖੀ ਸਾਂਭਰਾਂ ਦੀ ਸੌਂਦਾ,
ਅੱਛਾ ਜੀ।
ਅੱਛਾ।
ਉਹਦੇ ਬੱਚੇ ਇਹ ਦਿੱਤੇ, ਮੈਂ ਤਿੱਲਾਂ ਦਾ ਕਾਫੀ ਢੇਰ ਸਾ ਲਾਇਆ, ਉਹਦੇ ਵਿੱਚ ਇੱਥੇ ਚਰੋਖੇ 'ਚ ਬੱਚੇ ਦਿੱਤੇ। ਉਹ ਤਾਂ ਉਹ ਕੁੱਤੀ ਘਰੋਂ ਭੌਂਕਣਾ ਚਾਲੂ ਕਰਤੇ ਤਾਂ ਬਾਘ ਉਹਦੇ ਬੱਚਿਆਂ ਦੇ ਉੱਪਰ ਚਰੋਖੇ ਬਹਿ ਗਿਆ।
ਹੂੰ।
ਕੁਦਰਤੀ ਮੈਨੂੰ ਜਾਗ ਆ ਗਈ।
ਅੱਛਾ। ਓਹੋ।
ਫਿਰ ਮੈਂ ਬਾਘ ਨੂੰ, ਥਾ ਹਲਕਾ ਬਾਘ, ਬਹੁਤੀ ਉਮਰ ਦਾ ਨਹੀਂ ਥਾ ਉਹ, ਮੈਂ 2-3 ਵਾਰ ਰਾਤ ਨੂੰ ਦੌੜਿਆ, ਪਰ ਫਿਰ ਵੀ ਉਹ 4 ਦਿਨ ਪਿੱਛਾ ਕਰਦਾ ਰਿਹਾ, ਪਰ ਮੈਂ ਉਹਦੇ ਬੱਚੇ ਨਹੀਂ ਖਾਣ ਦਿੱਤੇ।
ਹੂੰ ਹੂੰ।
ਠੀਕ ਹੈ ਜੀ।
ਬੱਚੇ ਦੇ ਵਿੱਚ ਮਤਲਬ ਪਲੋਕੜ ਹੀ ਛੱਦੇ ਨੂੰ ਤੇ ਗਾਂਹ ਕੋ ਸੂਖ ਸਾ ਕੇ ਵਧੇ ਨੇ ਥੋੜੇ ਬਹੁਤੇ, ਤੇ ਜਿੱਦਾਂ ਜੋੜਾ ਛੱਡਤਾ ਨਰ ਮਾਦਾ, ਫਿਰ ਉਹ ਸੋਹਣਾ ਜੰਗਲਾਂ 'ਚ ਫਿਰ ਵਧਣਾ।
ਹੈ ਕਿੰਨੇ ਕੁ ਬਾਘ ਇੱਥੇ ਉਦਾਂ ਕੋਈ ਅੰਦਾਜ਼ਾ? ਅੱਛਾ ਜੀ। ਹੂੰ ਹੂੰ ਹੂੰ, ਹਾਂਜੀ ਹਾਂਜੀ।
ਮਤਲਬ ਸੰਖਿਆ ਕੋਈ ਜ਼ਿਆਦਾ ਵੀ ਹੈ ਨਹੀਂ।
ਹੂੰ।
ਸੰਨ 47 ਦੇ ਪਹਿਲੇ ਸੰਖਿਆ ਬਹੁਤ ਸੀ ਬਾਘਾਂ ਦੀ। ਉਸ ਵੇਲੇ ਤਾਂ ਅੰਗਰੇਜ਼ ਹਕੂਮਤ ਨੇ ਇਨਾਮ ਦੇ ਕੇ ਜੰਗਲ ਖਾਲੀ ਕਰਵਾਏ ਨੇ। ਬੋਲਿਆ ਵਾਕਿਆ ਬਾਘ ਬਹੁਤ ਥਾ ਇਹਨਾਂ ਜੰਗਲਾਂ 'ਚ ਜੰਗਲ।
ਇਨਾਮ ਦੇ ਕੇ ਮਤਲਬ ਸ਼ਿਕਾਰ ਕਰਕੇ ਕਰਨ?
ਹਾਂ, ਮਰਵਾਏ ਨਾ ਬੋਤਲੋ।
ਅੱਛਾ।
ਇੱਥੇ ਸ਼ਿਕਾਰ ਪਹਿਲਾਂ ਲੀਗਲ ਸੀ ਨਾ ਇਸ ਜਗ੍ਹਾ ਤੇ?
ਨਹੀਂ, ਬਾਘਾਂ ਵਾਸਤੇ ਖੋੜਿਆ ਸਪੈਸ਼ਲ, ਇਨਾਮ ਵੀ ਰੱਖਿਆ ਵੀ ਜਿਹੜਾ ਬਾਘ ਮਾਰੇਗਾ ਉਹਨੂੰ ਇਨਾਮ।
ਅੱਛਾ।
ਬਾਘ ਥਾ ਬਹੁਤ ਨਾ।
ਤੇ ਉਦਾਂ ਜੰਗਲੀ ਜਾਨਵਰ ਹਿਰਨ ਵਗੈਰਾ ਜੋ ਵੀ ਉਹ ਮਾਰਨ ਤੇ ਪਹਿਲਾਂ ਲੀਗਲ ਸੀ ਨਾ ਮਾਰਨਾ?
ਉਹ ਪਹਿਲਾਂ ਤੇ ਨਹੀਂ, ਪਹਿਲਾਂ ਤੇ ਬੰਦ ਆ,
ਪਹਿਲਾਂ
ਬੰਦ ਸੀ।
ਅੰਗਰੇਜ਼ਾਂ ਦੇ ਟਾਈਮ ਦਾ ਹੀ ਬੰਦ ਹੈ।
ਤੋਂ ਹੀ ਬੰਦ? ਅੱਛਾ ਠੀਕ ਹੈ। ਸ਼ਿਕਾਰ ਮੈਂ
ਸਿਰਫ ਬਾਘ ਮਾਰ ਸਕਦਾ ਬਾਘ।
ਮਤਲਬ ਸਾਨੂੰ ਜਿਹੜਾ ਜੰਗਲ 'ਚੋਂ ਘਾਹ ਵੀ ਕੱਟਣਾ ਨਾ, ਉਹਦੇ ਲਈ ਵੀ ਅੰਗਰੇਜ਼ਾਂ ਦੇ ਟਾਈਮ ਦੇ ਉਹੀ ਕਾਨੂੰਨ ਚੱਲਿਆ ਆਏ ਨੇ, ਕਟਾਰ ਧਾਰਾ ਆਈ ਸੀ ਉਸ ਟਾਈਮ ਦੇ। ਮਤਲਬ ਕੱਚਾ ਘਾਹ ਵੀ ਅਸੀਂ ਨਹੀਂ ਕੱਟ ਸਕਦੇ, ਅੱਜ ਵੀ ਨਹੀਂ ਕੱਟ ਸਕਦੇ, ਉਹ ਤਾਂ ਜੋ ਮਰਜ਼ੀ ਕਰ ਜਾਣ।
ਅੱਛਾ। ਅੱਛਾ। ਹਾਂ, ਇੱਦਾਂ ਜਿੱਦਾਂ ਇੱਥੋਂ ਖੱਡਾਂ ਦੇ ਵਿੱਚੋਂ ਕੁਝ ਟਰਾਲੀ ਲੈ ਜਾਂਦੇ ਆ ਰੇਤਾ ਦੀ ਜਾਂ ਇੱਧਰੋਂ, ਉਹ ਵੀ ਲੀਗਲ ਆ ਇੱਥੇ ਕਿ ਨਹੀਂ?
ਹਾਂ, ਦੇਖੋ ਜਿਹੜੀਆਂ ਇਹ ਖੱਡਾਂ ਨੇ, ਇਹ ਤਾਂ ਪਹਿਲਾਂ ਦਰਿਆ ਬੁਰਦਾਂ ਸੀਗੀਆਂ, ਇਹ ਵੀ ਅੰਗਰੇਜ਼ਾਂ ਦੇ ਟਾਈਮ ਹੀ ਅਸੀਂ ਰੋਕੀਆਂ, ਵਗਦੀਆਂ ਜਗ੍ਹਾ ਕੀਤੀਆਂ।
ਅੱਛਾ ਜੀ।
ਪਹਿਲਾਂ ਦਰਿਆ ਬੁਰਦਾ ਹੀ ਆ, ਮਤਲਬ ਉੱਚੀ ਜਗ੍ਹਾ 'ਚ ਸਟੈਪ ਵਗਦੇ ਸੀ, ਇਹ ਪਾਣੀ ਦੇ ਹੀ ਰਸਤੇ ਸੀ।
ਹੂੰ
ਫਿਰ ਅਸੀਂ ਨੇੜੇ ਖੱਡਾਂ ਕਰਤੀਆਂ ਤੇ ਥੋੜ੍ਹੇ ਏਰੀਏ 'ਚ ਹੀ ਪਾਣੀ ਦਾ ਨਿਕਾਸ ਹੋ ਜਾਂਦਾ ਹੁਣ।
ਹੂੰ। ਜੀ। ਹੂੰ
ਵਾਹ, ਮਤਲਬ ਇਹ ਵਗਦੀਆਂ ਜਗ੍ਹਾ ਜਿਹੜੀਆਂ, ਇਹ ਭਾਰੇ ਪਾ ਪਾ ਕੇ ਦਰਿਆ ਬੁਰਦਾ ਖੱਡਾਂ ਹੀ ਆ ਟੋਟਲ, ਚਰਾਂਦ ਤੇ ਪਸ਼ੂ ਚੁਗਦੇ, ਮਤਲਬ ਜਗ੍ਹਾ ਜਿਹੜੀ ਪਿੰਡ ਦੀ ਮੁਸ਼ਰਕਾ ਸੀ ਇਹ।
ਹੂੰ। ਠੀਕ ਆ, ਠੀਕ। ਇੱਕ ਨਾ ਮੈਂ ਬਹੁਤ ਵਧੀਆ ਚੀਜ਼ ਦੇਖੀ ਇੱਥੇ ਆ ਕੇ ਨਾ, ਤੁਸੀਂ ਨਾ ਜਿੱਦਾਂ ਸਬਜ਼ੀਆਂ ਲਾਈਆਂ, ਉਹ ਦੱਸਿਓ ਮੈਨੂੰ ਸਬਜ਼ੀਆਂ ਕਿਹੜੀਆਂ ਲਾਈਆਂ ਆ, ਦਿਖਾਇਓ ਜਰਾ, ਮੈਨੂੰ ਬੜਾ ਸ਼ੌਂਕ ਆ ਆ ਕੇ ਨਾ ਜੰਗਲਾਂ 'ਚ ਦੇਖੀਏ ਕੀ ਕੀ ਲੱਗਾ ਆ।
ਚਲੋ ਤੁਹਾਨੂੰ ਦੱਸ ਦਿੰਦਾ। ਚਲੋ ਠੀਕ ਹੈ ਜੀ।
ਤੇ ਮੈਂ ਹੋਰ ਵੀ ਤੁਹਾਨੂੰ ਇਹ ਪੁੱਛਣਾ ਚਾਹੁੰਦਾ ਆ ਜੀਵਨ ਕੁਮਾਰ ਜੀ, ਇਹਨਾਂ ਸਬਜ਼ੀਆਂ ਨੂੰ ਕੋਈ ਦਵਾਈ ਵਗੈਰਾ ਵੀ ਪਾਉਂਦੇ ਤੁਸੀਂ?
ਨਹੀਂ, ਅਸੀਂ ਕੁਛ ਨਹੀਂ ਪਾਈਦਾ ਉਹਨਾਂ ਨੂੰ, ਸਿਰਫ ਦੇਸੀ ਖਾਦ ਪਾਈ ਦੀ ਹੈ।
ਅੱਛਾ ਜੀ।
ਜਿੱਦਾਂ ਜੰਗਲਾਂ ਦੀ ਪੱਤੀ ਗਲੀ ਸੜੀ ਹੋਇਆ, ਉਹ ਵੀ ਪਾ ਲਈ ਦੀ ਹੈ।
ਤੇ ਇਹਨਾਂ ਨੂੰ ਕੋਈ ਬਿਮਾਰੀ ਤਾਂ ਨਹੀਂ ਲੱਗਦੀ?
ਬਿਮਾਰੀ ਜੇ ਲੱਗਦੀ ਤਾਂ ਅਸੀਂ ਸਪਰੇਅ ਜਾਣੀ ਕਿ ਨਹੀਂ ਕਰੀਦਾ, ਵੈਸੇ ਕੀੜਿਆਂ ਨੂੰ ਹਟਾ ਦੇਦਾ ਜਾਂ ਉਦਾਂ ਹੀ ਹੱਥ ਨਾਲ ਕਈ ਵਾਰੀ ਸਾਈਡ ਲਈ ਕੇ ਸਿੱਟ ਦੇਣੇ, ਚੁੱਕ ਕੇ ਹੋਰ ਕਰਨਾ।
ਹਾਂਜੀ। ਅੱਛਾ, ਉੱਦਾਂ ਦੇਸੀ ਕੀ ਪਾਉਂਦੇ ਤੁਸੀਂ ਇਹਨੂੰ ਜਿੱਦਾਂ ਉਹ ਤੋਂ ਬਚਾਉਣ ਲਈ?
ਦੇਸੀ ਜਿੱਦਾਂ ਮੈਂ ਗਾਂ ਰੱਖੀ, ਉਹਦੀ ਦੇਸੀ ਖਾਦ ਹੋ ਜਾਂਦੀ ਹੈ, ਜਿੱਦਾਂ ਪਸ਼ੂ ਰੱਖਦੇ, ਜਿੱਦਾਂ ਇਹ ਸਾਗ ਬੀਜੇ ਆ।
ਅੱਛਾ ਜੀ। ਹਾਂਜੀ ਹਾਂਜੀ, ਇੱਕ ਮਿੰਟ। ਸਰੋਂ ਦਾ ਸਾਗ ਆ ਜੀ, ਹੈ ਨਾ ਇਹ?
ਹਾਂ, 3-4 ਕਿਸਮ ਦੀ ਸਰ੍ਹੋਂ ਆ ਇਹ।
ਅੱਛਾ ਜੀ, ਕਿਆ ਬਾਤਾਂ, ਬਹੁਤ ਵਧੀਆ, ਪੰਜਾਬ ਦਾ ਤਾਂ ਫੇਵਰਟ ਚੀਜ਼ ਆ ਇਹ, ਮਸ਼ਹੂਰ।
ਹਾਂ, ਤੇ ਜਿੱਦਾਂ ਇਹ ਮੈਂ ਪਿਆਜ਼ਾਂ ਦੀ ਪਨੀਰੀ ਹੈ, ਪਰ ਮੈਂ ਇਹਨੂੰ ਝਿੱਲ ਰੱਖਣੇ ਵੀ ਰਾਤ ਨੂੰ ਸਾਂਭਰ ਖਾ ਜਾਂਦੇ ਆ ਕੇ, ਤਾਂ ਉਹਦੇ ਕਰਕੇ ਰੱਖੇ, ਖਾ ਵੀ ਗਏ ਇੱਕ ਦੋ ਵਾਰ।
ਹਾਂਜੀ ਹਾਂਜੀ। ਸਾਂਭਰ ਖਾ ਜਾਂਦੇ ਇਹਨੂੰ?
ਹਾਂ, ਸਾਂਭਰ ਹਰ ਚੀਜ਼ ਖਾ ਜਾਂਦਾ, ਤੇ ਪਸ਼ੂ ਹੈ ਕਿਸਮ ਦਾ ਜਾਨਵਰ ਬੜੀ ਜਾਂਦਾ।
ਉਹ ਤੁਹਾਡੀ ਦੇਖੋ ਤਾਂ। ਜੀ ਜੀ ਜੀ।
ਹਾਂਜੀ,
ਚੰਗੀ ਪਨੀਰੀ ਗੰਢਿਆਂ ਦੀ ਹੈ ਨਾ?
ਹਾਂਜੀ।
ਆਹ ਤਾਂ ਨਿੰਬੂ ਆ ਜੀ ਹੈ ਨਾ ਇੱਧਰ?
ਇਹ ਸੰਤਰਾ।
ਅੱਛਾ, ਸੰਤਰਾ ਇਹ, ਠੀਕ ਆ। ਤੇ ਹੋਰ ਕੀ ਆ ਜੀ?
ਹਾਂਜੀ, ਸੰਤਰਾ। ਇਹ ਲਸਣ ਲਾਇਆ ਜੀ।
ਬਹੁਤ ਵਧੀਆ ਜੀ। ਇਹ ਲਸਣ ਜਿਹੜਾ ਆ, ਕਿਹੜਾ ਲਸਣ ਆ ਜੀ ਇਹ?
ਇਹ ਆਪਣਾ ਦੇਸੀ ਲਸਣ ਘਰਾਂ ਦਾ।
ਠੀਕ ਆ ਜੀ, ਠੀਕ ਆ।
ਉਹ ਪਰੇ ਹਲਦੀ ਹੈ।
ਹਾਂਜੀ। ਇਹ ਹਲਦੀ ਆਮ ਜਿਹੜੀ ਪੀਲੀ ਹਲਦੀ ਉਹੀ ਹੈ ਨਾ?
ਇਹ ਕੋਰੇ ਨਾਲ। ਦੇਸੀ, ਹਾਂ, ਲਾਲ ਪੀਲੀ ਹਲਦੀ।
ਠੀਕ ਆ, ਲਓ ਜੀ, ਕਿਆ ਬਾਤ ਆ।
ਘਰਾਂ 'ਚ ਖਾਣ ਵਾਲੀ।
ਹਾਂਜੀ ਹਾਂਜੀ।
ਇਹ ਜਿੱਦਾਂ ਸ਼ਲਗਮ ਮੂਲੀਆਂ।
ਵਾਹ ਜੀ ਵਾਹ। ਹਾਂਜੀ।
ਇਹ ਮਤਲਬ ਘਰ ਖਾਣ ਵਾਸਤੇ ਹੀ।
ਨਹੀਂ ਨਹੀਂ, ਬਿਲਕੁਲ ਬਹੁਤ ਸੋਹਣਾ ਜੀ, ਮੈਂ ਤਾਂ ਕਹਿੰਦਾ।
ਹਾਂ, ਇਹ ਗੋਭੀ, ਇਹ ਗੋਭੀ ਦੇ ਜਾਲ ਲਾਏ, ਫੁੱਲ ਗੋਭੀ।
ਆਹ ਕੀ ਲੱਗਾ? ਠੀਕ ਆ, ਠੀਕ ਆ।
ਹਾਂ ਜੀ।
ਆਹ ਸਾਰੀ ਹੈ।
ਹਾਂਜੀ।
ਅੱਛਾ ਜੀ, ਆਹ ਇੱਧਰ?
ਇਹ ਮੂਲੀਆਂ ਪਛੇਤੀਆਂ।
ਠੀਕ ਆ। ਵਾਹ ਜੀ ਵਾਹ। ਮੈਨੂੰ ਲੱਗਦਾ ਤੁਸੀਂ ਪਿਛਲੀ ਵਾਰ ਨਹੀਂ ਕੁਛ ਲਾਇਆ ਸੀ ਇੰਨਾ ਜਿੰਨਾ ਹੁਣ ਦੇਖਿਆ ਮੈਂ।
ਨਹੀਂ ਲਾਇਆ ਹੋਣਾ ਉਸ ਲਈ ਅਸੀਂ ਉੱਧਰ ਥੇ ਨਾ, ਉਹ ਰਹਿੰਦੇ ਸੀ ਉੱਧਰ।
ਅੱਛਾ ਜੀ, ਅੱਛਾ।
ਲਾਇਆ ਮੈਂ ਸਭ ਕੁਝ ਹੁੰਦਾ, ਪਰ ਤੁਸੀਂ ਇੱਧਰ ਨੂੰ ਨਹੀਂ ਆਏ। ਜਿੱਦਾਂ ਇਹ ਜਿੱਦਾਂ ਮਟਰ ਫਲੀ ਵਾਲੇ।
ਆਹ ਕੀ ਹੈ ਜੀ? ਆਹ ਇੱਧਰ ਆਹ। ਅੱਛਾ, ਹਰੇ ਮਟਰ ਜਿਹੜੇ ਹੁੰਦੇ ਦੂਜੇ ਹਨਾ?
ਹਾਂਜੀ, ਆਹ ਵੀ ਹਰੇ ਮਟਰ ਨੇ।
ਆ ਵੀ ਮਟਰ ਆ ਹੈ?
ਹਾਂਜੀ।
ਇਹਨਾਂ ਨੂੰ ਲੱਗਾ ਮਟਰ ਹਜੇ ਕੋਈ ਅੱਜ ਤੱਕ ਲੱਗ ਰਿਹਾ ਵਾ ਨਾ?
ਹਾਂ, ਫਲ ਲੱਗਿਆ, ਫਲ ਲੱਗਿਆ, ਫੁੱਲ ਲੱਗਿਆ।
ਫੜੀ ਦਿਖਾਇਓ ਤਾਂ, ਦਿਖਾਇਓ ਤਾਂ।
ਜਿੱਦਾਂ
ਉਹ ਦੇਖੀ ਮਾੜੀ ਜੀ, ਆ ਦੇ, ਆ ਦੇਖੋ, ਹਲਕੀ ਆ ਦੇ, ਆ ਦੇ।
ਨਹੀਂ ਲੱਗੀਆਂ ਫਲੀਆਂ ਕਾਫੀ, ਫਲੀਆਂ ਤਾਂ ਲੱਗੀਆਂ ਕਾਫੀ, ਜਿੱਦਾਂ ਆਹ ਲੱਗੀਆਂ ਫਲੀਆਂ।
ਹਾਂ, ਕੀ ਬਾਤ ਹੈ। ਬਸ ਠੀਕ।
ਜਿੱਦਾਂ ਇਹ ਲੱਗੀਆਂ ਫਲੀਆਂ।
ਇੱਕ ਮਿੰਟ, ਇੱਕ ਮਿੰਟ, ਫੜੀ ਰੱਖਿਓ ਇਦਾਂ ਹੀ। ਹਾਂ, ਕੀ ਬਾਤ।
ਜਿੱਦਾਂ ਇਹ ਸਿੰਗਰੇ।
ਇਹ ਕੀ ਆ ਜੀ?
ਸਿੰਗਰੇ, ਸਿੰਗਰੇ।
ਸਿੰਗਰੇ ਕੀ ਹੁੰਦੇ ਆ?
ਸਿੰਗਰੇ ਹੁੰਦੇ ਲੰਬੇ ਲੰਬੇ ਲੱਗਦੇ ਨੇ, ਜਿੱਦਾਂ ਮੂਲੀ ਦੇ ਮੁੰਗਰੇ ਹੁੰਦੇ ਨੇ, ਇਹ ਵੀ ਮੂਲੀ ਦੀ ਕਿਸਮ ਦੇ ਸਿੰਗਰੇ।
ਮੈਂ ਉਹੀ ਸਮਝਦਾ, ਮੈਂ ਕਿ ਸ਼ਾਇਦ ਮੂੰਗਰਿਆਂ ਨੂੰ ਤੁਸੀਂ ਸਿੰਗਰੇ ਕਹਿੰਦੇ ਹੋਣੇ ਇੱਥੇ।
ਮੁੰਗਰੇ ਵੀ ਕਹਿੰਦੇ, ਸਿੰਗਰੇ ਵੀ ਕਹੀ ਜਾਂਦੇ ਨੇ।
ਅੱਛਾ, ਇਹ ਸਿੰਗਰਾ ਹੈ, ਸਿੰਗਰਾ ਹੈ।
ਅਸੀਂ ਉੱਦਾਂ ਅਸੀਂ ਪਹਾੜੀ ਭਾਸ਼ਾ 'ਚ ਮੁੰਗਰੇ ਬੋਲਦੇ ਹਾਂ। ਥੱਲੇ ਤੁਹਾਡੇ ਇਲਾਕੇ 'ਚ ਇਹਨੂੰ ਸਿੰਗਰਾ ਕਹਿੰਦੇ ਨੇ ਥੱਲੇ।
ਅੱਛਾ। ਨਹੀਂ, ਇਹਦਾ ਥੱਲੇ ਫਲ ਹੁੰਦਾ ਕੋਈ, ਥੱਲੇ ਜੜ?
ਇਹਨੇ ਇਹ ਥੱਲੇ ਜੜ੍ਹ ਹੁੰਦੀ ਮੂਲੀ ਲੇਖਾ, ਉੱਪਰ ਲੰਬੇ ਲੰਬੇ ਸਿੰਗਰੇ ਲੱਗਦੇ ਨੇ।
ਨਹੀਂ, ਮੂਲੀ ਹੁੰਦੀ ਹੈ ਕਿ ਦੂਜੀ ਹੋਰ ਚੀਜ਼ ਆ ਕੋਈ ਇਹ?
ਮੂਲੀ ਨੂੰ ਵੀ ਸਿੰਗਰੇ ਲੱਗ ਜਾਂਦੇ ਨੇ।
ਅੱਛਾ ਜੀ।
ਇੱਕ ਸਿੰਗਰਿਆਂ ਦੀ ਵੈਸੀ ਕਿਸਮ ਹੁੰਦੀ ਹੈ, ਉਹ ਲੰਬੀ ਹੁੰਦੀ ਹੈ।
ਇਹ ਉਹ ਕਿਸਮ ਆ?
ਹਾਂ, ਇਹ ਲੰਬੀ ਕਿਸਮ ਹੈ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਤੇ ਹੋਰ ਆਹ ਤਾਂ ਬੈਂਗਣ ਹੈ ਹਨਾ?
ਹਾਂ, ਇਹ ਬੈਂਗਣ ਕੋਰੇ ਨਾਲ ਲੂਤੇ ਨੇ, ਜਿੱਦਾਂ ਕੋਰਾ ਬਹੁਤ ਪੈਂਦਾ ਹੈ ਤੇ ਪਾਣੀ ਵਾਲੇ ਇਲਾਕੇ ਸਟੈਪ 'ਚ।
ਹਾਂ,
ਇਹ ਜਿੱਦਾਂ ਆ ਗਿਆ ਚੁਕੰਦਰ।
ਵਾਹ, ਕਿਆ ਬਾਤਾਂ, ਦੇਖੋ ਤਾਂ ਬਹੁਤ ਹੀ ਤੁਸੀਂ ਕੁਛ ਕੁ ਜਿੱਦਾਂ ਇਹ ਮੈਨੂੰ ਬਹੁਤ ਵਧੀਆ ਲੱਗਾ ਇਹ ਦੇਖ ਕੇ, ਤੁਹਾਨੂੰ ਸੱਚੀ ਦੱਸਾਂ, ਕਿਉਂਕਿ ਇਹ ਨਾ ਆਮ ਲੋਕ ਲਾਉਂਦੇ ਨਹੀਂ, ਜਗ੍ਹਾ ਵੀ ਹੋਵੇ ਤਾਂ ਵੀ ਨਹੀਂ ਲਾਉਂਦੇ ਇੱਦਾਂ ਦੀ ਚੀਜ਼ਾਂ।
ਹਾਂਜੀ, ਇਹ ਹਰਾ ਧਨੀਆ।
ਜੀ ਜੀ ਜੀ, ਕਿਆ ਬਾਤਾਂ।
ਇਹ ਆ ਗਏ ਦੂਜੀ ਗਾਜਰਾਂ।
ਹਾਂ, ਸਾਰੀਆਂ ਗਾਜਰਾਂ ਇੱਧਰ ਪਾਲਕ ਆ ਹਨਾ?
ਇਹ ਵੀ ਗਾਜਰਾਂ ਆ ਗਈਆਂ। ਇਹ ਪਾਲਕ ਆ ਗਿਆ।
ਹੂੰ।
ਜਿੱਦਾਂ ਇਹਦੇ 'ਚ ਅਸੀਂ ਸੌਂਫ ਵੀ ਵਾਹੀ ਹੋਈ, ਵੱਢ ਲਈ ਅਸੀਂ।
ਕੀ ਵਾਇਆ ਜੀ?
ਇਹ ਸੌਂਫ ਪਹਾੜੀ ਸੌਂਫ ਹੁੰਦੀ ਹੈ, ਇਹ ਕੋੜੀ ਸੌਂਫ ਹੁੰਦੀ ਹੈ ਕਿ ਇਹਦੇ ਵਿੱਚ ਹੀ ਹੈ ਨਾ, ਜਿੱਦਾਂ ਇਹ ਆ ਜਿਹੜੀ ਹੈ, ਇਹ ਜਿਹੜੀ ਹੈ, ਇਹ ਪਹਾੜੀ ਸੌਂਫ ਹੀ ਹੈ ਨਾ, ਇਹ ਵੱਢ ਚੁੱਕੇ ਆ।
ਕਿਹੜੀ ਆ ਪਹਾੜੀ ਸੌਂਫ?
ਇਹ ਮਤਲਬ
ਹਾਂ, ਮਾੜੀ ਜੀ, ਮਾੜੀ ਜੀ ਤੋੜਿਓ ਇਹ, ਮਾੜੀ ਜੀ ਬਸ।
ਹੈਲੋ,
ਇੱਕ ਮਿੰਟ।
ਵਾਹ
ਵਾਸ਼ਨਾ ਦੇਖੋ ਜੀ।
ਵਾਹ, ਕੀ ਬਾਤਾਂ, ਮਜ਼ੇਦਾਰ,
ਇਹ ਜਿੱਦਾਂ ਮੇਥੀ।
ਬਹੁਤ ਹੀ ਵਧੀਆ ਆ। ਹਾਂਜੀ, ਮੇਥੀ ਆ ਇੱਕ। ਹਾਂਜੀ, ਉਹ ਪਤਾ ਕੀ ਆਹ ਵਾਲਾ, ਆਹ ਨਵੀਂ ਚੀਜ਼ ਦੇਖੀ ਮੈਂ। ਹਾਂ, ਕੀ ਆ ਆਹ?
ਇਹ ਮੈਨੂੰ ਹੁਣ ਜ਼ਬਾਨੀ ਨਾਂ ਨਹੀਂ ਪਤਾ ਵੀ ਇਹ ਹੈ।
ਇਹ ਕੀ ਕਰਦੇ ਕੀ ਆ ਇਹਦਾ?
ਸਬਜ਼ੀ ਬਣਦੀ ਹੈ ਇਹਦੀ ਵੀ।
ਲੱਗਦਾ ਕੀ ਇਹਨੂੰ?
ਫਲੀਆਂ।
ਫਲੀਆਂ ਲੱਗਦੀਆਂ, ਅੱਛਾ, ਠੀਕ ਹੈ।
ਹਾਂਜੀ।
ਚਲੋ, ਮੇਰੇ ਕਿਸੇ ਨਾ ਕਿਸੇ ਦਰਸ਼ਕ ਨੂੰ ਪਤਾ ਹੋਣਾ ਇਹ ਕੀ ਚੀਜ਼ ਆ, ਜ਼ਰੂਰ ਦੱਸਣਾ।
ਨਹੀਂ, ਪਤਾ ਮੈਨੂੰ ਵੀ ਹੈ, ਮੇਰੇ ਜ਼ਬਾਨ 'ਚ ਨਹੀਂ ਆ ਰਿਹਾ ਲਫ਼ਜ਼।
ਚਲੋ ਆ ਜਾਏਗਾ। ਚਲੋ, ਆਹ ਮਿਰਚਾਂ ਆ ਹਨਾ ਹਰੀਆਂ, ਇਹ ਵੀ ਸੁੱਕ ਗਈਆਂ ਹੈ ਨਾ, ਇੱਥੇ ਕੋਰੇ ਦੀ ਮਾਰ ਪਈ ਹੈ।
ਹਾਂ ਹਾਂਜੀ। ਇਹ ਕੋਰਾ ਜਿਹੜਾ ਕੋਰੇ ਨਾਲ ਹੁਣ ਫੂਕ ਦੇਣੀ, ਇਹਨਾਂ ਨੂੰ ਫਲ ਨਹੀਂ ਆਉਣਾ।
ਹੈਂ, ਇਹਦਾ ਕੋਈ ਹੱਲ ਨਹੀਂ?
ਹਲ ਜੇ ਅਸੀਂ ਢੱਕੀਏ ਵੀ ਕੋਰਾ ਤਾਂ ਵੀ ਲੂਹ ਦਿੰਦਾ, ਮਤਲਬ ਕੋਰਾ ਪਾਉਂਦਾ ਬਹੁਤ ਆ ਸਾਡੇ ਏਰੀਏ 'ਚ।
ਅੱਛਾ, ਆ ਵਿੱਚ ਵਿੱਚ ਬਾਥੂ ਦੇ ਬੂਟੇ ਵੀ ਦੀਦੇ ਮੈਨੂੰ ਇੱਕ ਦੋ।
ਹਾਂ, ਇਹ ਬਾਥੂ ਵੀ ਹੈ, ਬਾਥੂ ਇਹ ਆਪੇ ਉੱਗਿਆ, ਇਹ ਜੰਗਲੀ ਹੈ।
ਇਹ ਆਪੇ ਉੱਗਿਆ ਕਿ ਲਾਇਆ?
ਇੱਕ ਜਿਹੜਾ ਖੇਤੀ 'ਚ ਉੱਗਦਾ ਉਹ ਵੱਖਰਾ, ਉਹ ਵੀ ਚੱਲਿਆ ਵਿੱਚ ਵਿੱਚ ਕਿਤੇ, ਉਹ ਵੀ ਸਾਗ ਵਾਸਤੇ ਆ ਜਾਂਦਾ ਕੰਮ।
ਇਹਦਾ ਮਤਲਬ ਤੁਸੀਂ ਜਿਹੜੀ ਵੀ ਚੀਜ਼ ਇੱਥੇ ਲਾਉਂਦੇ ਆ ਉਹਨੂੰ ਕੋਈ ਦਵਾਈ ਨਹੀਂ, ਆਰਗੈਨਿਕ ਹੈ ਇਹ।
ਹਾਂਜੀ।
ਕਦੀ ਦਵਾਈ ਪਾਈ?
ਆਪਣੇ ਆਪਣੇ ਖਾਣ ਲਈ ਪਾਣੀ ਨਿਵਾਣ ਦੀ ਲੋੜ ਹੀ ਨਹੀਂ ਪੈਂਦੀ ਸਾਨੂੰ।
ਲਓ, ਆਪਾਂ ਏਡੀ ਏਡੀ ਦੂਰ ਜਾਂਦੇ ਆ ਉਦਾਂ, ਮੈਂ ਤੁਹਾਨੂੰ ਦੱਸਾਂ।
ਉਹ ਲੋੜ ਹੀ ਨਹੀਂ ਪੈਂਦੀ। ਤੇ ਥੋੜ੍ਹੀ ਖੇਤੀ ਹੈ, ਜੇ ਕੀੜਾ ਪਵੇ ਤਾਂ ਅਸੀਂ ਚੱਪ ਹੱਥਾਂ ਨਾਲ ਹੀ ਚੱਕ ਦਈਦਾ। ਹਾਂ।
ਅੱਛਾ, ਨਹੀਂ, ਮੈਂ ਉਦਾਂ ਆਪਣੇ ਸਾਰੇ ਜਿਹੜੇ ਮੇਰੇ ਦਰਸ਼ਕ ਹੈ ਨਾ, ਬਹੁਤ ਜਾਣੇ ਦੇਖਦੇ, ਤੁਹਾਨੂੰ ਪਤਾ ਹੈ ਨਾ ਵੀਡੀਓਜ਼ ਨੂੰ।
ਉਹ ਇੱਦਾਂ ਨਾ ਜਿੱਦਾਂ ਤੁਸੀਂ ਵੀਡੀਓ ਬਣਾਉਣੀ ਬੜੀ ਵਧੀਆ ਲੱਗਣੀ, ਸੋਹਣੀ ਲੱਗਦੀ ਦੇਖਣ ਨੂੰ, ਵੱਧ ਤੋਂ ਵੱਧ ਇਨਸਾਨ ਦਿਖਦਾ।
ਹਾਂਜੀ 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 ਹਾਂਜੀ। ਨਹੀਂ ਨਹੀਂ, ਠੀਕ ਆ, ਮੈਨੂੰ ਵੀ ਸ਼ੌਂਕ ਆ ਜੀ, ਦੇਖੋ।
ਹਾਂ, ਉਹ ਪਿਛਲੀ ਵੀ ਕਈਆਂ ਨੇ ਦੇਖੀ, ਜਿਹੜੇ ਕਿ ਦੂਰ ਦੇ ਵਾਕਫ ਤੇ ਉਹਨਾਂ ਨੇ ਮੈਨੂੰ ਕਿਹਾ, ਯਾਰ ਜੀਵਨ ਤੇਰੀ ਵੀ ਫੋਟੋ ਹੈ ਵਿੱਚ।
ਹਾਂਜੀ। ਅੱਛਾ,
ਆ ਜਾਓ ਇੱਧਰ, ਹੋਰ ਦੱਸੀਏ।
ਆ ਗਿਆ ਜੀ। ਹਾਂਜੀ, ਆਹ ਲਾਏ ਆ।
ਇਹ ਬਾਈ ਜੋਈ ਬਰਸੀਨ ਗਾਂ ਵਾਸਤੇ।
ਹਾਂਜੀ ਹਾਂਜੀ।
ਉਹ ਮੈਂ ਰਾਤ ਨੂੰ ਸੌਣਾ ਇੱਥੇ
ਅੱਛਾ, ਲਓ ਦਾ।
ਤੇ ਰਾਤ ਨੂੰ ਆ ਜਾਂਦੇ ਕਈ ਵਾਰ ਸਾਂਭਣ, ਇਹ ਪਾਸੇ ਨੂੰ ਧਾਰ ਰਹੀ ਗਈ ਲਾਉਣ ਨੂੰ, ਤਾਂ ਹੁਣ ਪੱਠੇ ਤਾਂ ਬਚਾਉਣੇ ਪੈਂਦੇ।
ਹਾਂਜੀ ਹਾਂਜੀ।
ਜਿੱਦਾਂ ਇਹ ਮੈਂ ਬਿਸਤਰਾ ਇਹ ਵਿਛਾਇਆ ਤੇ ਇਹ ਰਾਤ ਨੂੰ ਸੌਣ ਦਾ ਅਰੇਂਜਮੈਂਟ ਮੈਂ ਇਹ ਕੀਤੇ ਆ, ਵਿੱਚ ਖੇਤ 'ਚ ਹੀ ਸਹੀਦਾ।
ਆਹੋ, ਮੈਂ ਉਹੀ ਕਹਿੰਦਾ ਤੁਹਾਡਾ ਲਓ ਦਾ। ਯਾਰ, ਬੜਾ ਤੁਹਾਡਾ ਇੱਕ ਨਾ ਚੈਲੰਜ ਆ ਇੱਥੇ ਰਹਿਣਾ ਵੀ।
ਇੱਥੇ ਨਹੀਂ ਵੀ ਹਾਂ ਅਸੀਂ ਹੈ ਇੱਥੇ ਦੇ ਨਾ।
ਮੈਂ ਉਹੀ ਕਹਿੰਦਾ ਨਾ ਵੀ ਦੇਖੋ।
ਤੇ ਅੱਗੇ ਅਸੀਂ ਉੱਚੇ ਮਣੇ ਪਾਉਂਦੇ ਸੀ, ਹੁਣ ਮੈਂ ਡੋਨ ਰੱਖੇ ਆ ਇਹ।
ਹਾਂਜੀ, ਉਹ ਮੈਂ ਦੇਖੇ ਆ।
ਮੱਕੀ ਬੀਜੀ ਦੀ ਨਹੀਂ, ਮੱਕੀ ਦੇ ਟਾਈਮ ਉੱਚੇ ਮਣੇ ਪਾਏ ਦੇ।
ਉਹਨਾਂ ਨੂੰ ਕੀ ਕਹਿੰਦੇ ਹੁੰਦੇ ਆ ਜਿਹੜੇ ਉੱਚੇ ਪਾਏ ਹੁੰਦੇ?
ਤਨ ਤਨ।
ਤਨ।
ਹਾਂ,
ਉਧਰ ਨੂੰ ਜਾਣਾ ਪਿਆ ਸੀ ਆਪਣੇ ਕਮਾਈ ਦੇਵੀ ਵਾਲੀ ਰੋਡ ਤੇ ਨਾ, ਉੱਥੇ ਮੈਨੂੰ ਕਮਾਈ ਦੇਵੀ, ਆਹ ਕਮਾਈ ਦੇਵੀ ਵਾਲੀ ਰੋਡ ਤੇ ਉੱਥੇ ਦੱਸਿਆ ਕਿ ਪਾਏ ਆ, ਕਹਿੰਦੇ ਤਨ ਕਹਿੰਦੇ।
ਤਨ। ਤਨ, ਆਹੋ, ਤਨ।
ਮੈਂ ਪਹਿਲੀ ਵਾਰ ਸੁਣਿਆ ਸੀ ਤਨ।
ਤਨ ਤਨ ਮਣੇ ਵੀ ਕਹਿ ਦਿੰਦੇ ਨੇ।
ਮਣੇ।
ਹਾਂ, ਮਣੇ ਵੀ ਕਹਿੰਦੇ, ਮਣੇ ਉੱਪਰਲੀ ਭਾਸ਼ਾ, ਸਾਡੇ ਇੱਧਰ ਤਨ ਨਹੀਂ ਕਹਿੰਦੇ।
ਅੱਛਾ, ਤਨ ਕਹਿੰਦੇ, ਹਾਂ। ਤੇ ਇੱਥੇ ਰਾਤ ਨੂੰ ਠੰਡ ਨਹੀਂ ਲੱਗਦੀ ਫਿਰ?
ਹਾਂਜੀ। ਇਹ ਠੰਡ ਮੈਂ ਉੱਦਾਂ ਚਾਰ ਚਫੇਰਾ ਬੰਦ ਕੀਤਾ, ਮੈਨੂੰ ਉੱਦਾਂ ਮੈਂ ਬੰਦ ਇਸ ਤੇ ਜ਼ਿਆਦਾ ਵੀ ਕਰ ਲੈਣਾ, ਜਿੱਦਾਂ ਖੜ ਲਾ ਕੇ ਜਾਂ ਨੜਾ ਲਾ ਕੇ ਬੰਦ ਕਰ ਲਓ ਨਾ, ਫਿਰ ਠੰਡ ਵੈਸੇ ਨਹੀਂ ਵੜਦੀ।
ਹਾਂਜੀ ਹਾਂਜੀ।
ਇਹ ਮੋਮ ਜਾਮੇ ਦੇ ਤਰਪਾਲਾਂ 'ਚ ਠੰਡ ਵੜ ਜਾਂਦੀ ਹੈ।
ਇਹ ਤੁਸੀਂ ਫਿਰ ਮਤਲਬ ਡੇਲੀ ਇੱਥੇ ਸੌਂਦੇ ਆ?
ਜੇ ਨਾ।
ਕਿਹਨਾਂ ਦਿਨਾਂ 'ਚ ਸੌਂਦੇ ਆ ਇੱਥੇ?
ਮੈਨੂੰ ਸੌਂਦੇ ਨੂੰ ਤਾਂ ਮਹੀਨਾ ਹੋ ਗਿਆ।
ਅੱਛਾ।
ਤੇ ਸੰਭ ਰਾਤ ਨੂੰ ਵੜ ਜਾਂਦੇ ਆ ਕੇ।
ਅੱਛਾ ਜੀ।
ਤੇ ਇਹ ਏਰੀਆ ਖੁੱਲ੍ਹਾ ਨਾ, ਫਿਰ ਜੇ ਮੈਂ ਇੱਥੇ ਸੁੱਤਿਆ ਹੋਊ ਤਾਂ ਉਹਦੀ ਬਿੜਕ ਆ ਜਾਂਦੀ ਉੱਪਰੋਂ। ਹੁੰਦੇ ਸ਼ਾਇਦ ਇੱਕ ਨਹੀਂ ਹੁੰਦਾ, ਤਿੰਨ ਤਿੰਨ ਚਾਰ ਚਾਰ ਇਕੱਠੇ ਹੁੰਦੇ, ਕੱਢਦੇ ਤੇ ਜਿੰਨੇ ਮੈਂ ਇੱਕ ਰਾਤ ਨਹੀਂ ਸੁੱਤਿਆ, ਸਾਰਾ ਖਾ ਜਾਣਾ ਉਹਨਾਂ ਨੇ।
ਹਾਂ।
ਛੁੱਟੀ ਕਰ ਜਾਣੀ ਹੈ।
ਤੇ ਇਹਨੂੰ ਕਿੰਨਾ ਚਿਰ ਲੱਗੇਗਾ ਤਿਆਰ ਹੋਣ ਲਈ?
ਇਹ 10 ਦਿਨ ਦੇ ਬਾਅਦ ਹੋ ਜਾਣਾ ਵੱਢਣ ਵਾਲਾ।
ਅੱਛਾ, ਫਿਰ ਮਤਲਬ ਹੁਣ ਤੁਹਾਨੂੰ ਜ਼ਿਆਦਾ
ਹਾਂ, ਠੰਡ ਹੋ ਗਈ, ਇਸ ਕਰਕੇ ਥੋੜ੍ਹਾ ਰੁਕੇ ਆ ਇਹ।
ਜ਼ਿਆਦਾ ਧਿਆਨ ਰੱਖਣ ਦੀ ਲੋੜ ਆ ਹੁਣ ਤੁਹਾਨੂੰ, ਹੈ ਨਾ?
ਪੂਰਾ ਧਿਆਨ ਰੱਖਣਾ 2 ਮਹੀਨੇ।
ਹਾਂ।
ਉਹ ਸਬਜ਼ੀ ਦਾ ਨਾਂ ਕੇਊ।
ਕੀ ਸਬਜ਼ੀ ਦਾ ਨਾਂ?
ਉਹ ਜਿਹੜੀ ਹੈ, ਨਹੀਂ ਹੁਣ ਮੈਨੂੰ ਚੇਤਾ ਆਈ।
ਕੇਊ।
ਕੇਊ।
ਕੇਊ, ਅੱਛਾ।
ਇਹਨਾਂ ਦੀਆਂ ਫਲੀਆਂ ਹਰੀਆਂ ਲੱਗਦੀਆਂ।
ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਜਾਣਕਾਰੀ ਦੇਣ ਲਈ ਸਾਰੀ ਇੱਥੇ, ਤੇ ਬਹੁਤ ਚੰਗਾ ਲੱਗਦਾ ਇੱਥੇ ਆ ਕੇ ਤੁਹਾਨੂੰ ਮਿਲ ਕੇ ਵੀ।
ਚੰਗਾ।
ਜ਼ਿਆਦਾਤਰ ਜਦੋਂ ਵੀ ਆਉਣਾ ਮੈਂ ਤੁਹਾਨੂੰ ਮਿਲ ਕੇ ਜਾਂਦਾ, ਜਦੋਂ ਵੀ ਆਇਆ ਹੋਊਂਗਾ ਨਾ ਭਾਜੀ, ਮਿਲ ਕੇ ਗਿਆ ਮੈਂ ਇੱਥੇ।
ਜੀ,
ਤੇ ਠੀਕ ਆ ਜੀ, ਮੇਰੇ ਸਾਰੇ ਵਿਊਅਰਸ ਦਾ ਵੀ ਬਹੁਤ ਬਹੁਤ ਧੰਨਵਾਦ ਇਹ ਵਲੌਗ ਦੇਖਣ ਲਈ ਤੇ ਪੰਜਾਬ ਦੇ ਖੂਬਸੂਰਤ ਇਲਾਕੇ ਦੇਖਣ ਲਈ। ਤੇ ਇੱਕ ਰਿਕੁਐਸਟ ਮੈਂ ਲਾਸਟ ਵਿੱਚ ਕਰਨਾ ਚਾਹੁੰਦਾ ਹਾਂ, ਜੋ ਜੀਵਨ ਕੁਮਾਰ ਜੀ ਨੇ ਪਹਿਲਾਂ ਵੀ ਕੀਤੀ ਸੀ ਇੱਕ ਵੀਡੀਓ ਜਦੋਂ ਬਣਾਈ ਸੀ, ਜੇ ਇਸ ਇਲਾਕੇ ਵਿੱਚ ਆਉਂਦੇ ਆ ਨਾ ਤਾਂ ਪਲੀਜ਼ ਇੱਥੇ ਗੰਦ ਨਾ ਪਾਓ, ਹੁੱਲੜਬਾਜ਼ੀ ਨਾ ਕਰੋ, ਸਪੀਕਰ ਨਾ ਲਾਓ ਉੱਚੀ ਉੱਚੀ ਆ ਕੇ।
ਇਹ ਖੱਲਾਂ 'ਚ ਸ਼ੀਸ਼ਾ, ਗੰਦ, ਪਲੇਟਾਂ, ਡੂਨੇ, ਇਹ ਚੀਜ਼ਾਂ ਨਾ ਸਿੱਟੋ।
ਬਿਲਕੁਲ, ਉਹੀ ਖਾਣ ਪੀਣ ਨੂੰ ਲੈ ਕੇ ਆਉਂਦੇ, ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਉਹਨਾਂ ਨੂੰ ਤੁਸੀਂ ਲੈ ਜਾਓ ਵਾਪਸ, ਜੋ ਵੀ ਬਚਦਾ ਆ ਤੁਹਾਡਾ, ਜੋ ਵੀ ਹੈਗਾ ਆ, ਬੋਤਲਾਂ, ਜੋ ਵੀ ਪਲਾਸਟਿਕ, ਡਿਸਪੋਜ਼ੇਬਲ, ਸਾਰਾ ਕੁਝ ਉਹ ਜ਼ਰੂਰ ਲੈ ਜਾਓ ਇੱਥੋਂ। ਇੱਥੇ ਦੇ ਜਿਹੜੇ ਸਥਾਨਕ ਲੋਕ ਆ ਉਹਨਾਂ ਨੂੰ ਪਰੇਸ਼ਾਨ ਨਾ ਕਰੋ ਇਹਨਾਂ ਚੀਜ਼ਾਂ ਦੇ ਨਾਲ, ਬਹੁਤ ਪਰੇਸ਼ਾਨੀ ਹੁੰਦੀ ਉਹਨਾਂ ਨੂੰ। ਚਲੋ ਠੀਕ ਆ ਜੀਵਨ ਕੁਮਾਰ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ, ਫਿਰ ਮਿਲਾਂਗੇ ਬਹੁਤ ਹੀ ਜਲਦ। ਚੰਗਾ ਜੀ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ। ਚੰਗਾ ਜੀ, thank you.